ਜਿਹੜਾ Pakistan ਆ, ਉਹ ਥੋੜਾ ਅਗਰੈਸਿਵ ਹੋਇਆ ਹੋਇਆ, ਉਹਨੇ ਕੋਈ ਸ਼ਿਮਲਾ ਸਮਝੌਤਾ ਤੋੜਤਾ।
ਕੀ ਜੰਗ ਵੱਲ ਨੂੰ ਵੱਧ ਰਿਹਾ ਮਾਹੌਲ? ਤੇ ਅਨਾਉਂਸਮੈਂਟਾਂ ਵੀ ਸੁਣੀਆਂ ਗਈਆਂ ਵੀ ਭਾਈ ਆਪਣੀ ਜਿਹੜੀਆਂ ਫਸਲਾਂ ਨੇ ਉਹ ਵੱਢ ਲਓ।
ਹਾਂ, ਫਸਲ ਬੰਦ।
ਵਾਟਰ ਸਟ੍ਰਾਈਕ ਕਰਤੀ ਇਸ ਵਾਰ, Pakistan ਬੁਖਲਾ ਜੂ, Pakistan ਮਰ ਜੂ ਜਾਂ Pakistan ਪਿਆਸਾ ਮਰ ਜੂ ਜਾਂ ਨਹੀਂ?
ਨਹੀਂ, ਇਹ ਤਾਂ ਮੋਦੀ ਸਰਕਾਰ ਪ੍ਰਚਾਰ ਕਰ ਰਹੀ ਹੈ। ਤਿੰਨ ਦਰਿਆਵਾਂ ਦਾ ਪਾਣੀ ਰੋਕਿਆ ਹੀ ਨਹੀਂ ਜਾ ਸਕਦਾ।
ਡੈਮਸ ਬਣਾ ਸਕਦਾ India?
ਇੱਕ ਦਿਨ ਦੀ ਤਾਂ ਖੇਡ ਹੈ ਨਹੀਂ, ਤੇ ਵੱਡੀ ਗੱਲ ਹੈ, ਬੜਾ ਲੰਬਾ ਕਹਾਣੀ ਹੈ। ਬਹੁਤ ਘੱਟ
ਜਿਸ ਤਰ੍ਹਾਂ World Bank ਨੇ ਕਿਹਾ ਸੀ ਤੀਜੀ ਵਿਸ਼ਵ ਯੁੱਧ ਹੈ ਜਿਹੜੀ ਪਾਣੀਆਂ ਕਰਕੇ ਹੋਈ।
ਪਾਣੀ ਤਾਂ ਇੱਕ ਹਥਿਆਰ ਵਾਂਗੂ ਵਰਤਿਆ ਜਾ ਰਿਹਾ।
ਹੂੰ ਅਮਰੀਕਾ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ? ਅਮਰੀਕਾ ਜਿਸ ਤਰੀਕੇ ਨਾਲ donald trump ਦਾ ਬਿਆਨ ਆਇਆ ਸੀਗਾ, ਭਾਰਤ ਵਾਲੇ ਵੀ Pakistan ਵੀ, ਉਹਨਾਂ ਨੇ ਤਾਂ ਬਰਾਬਰ ਜਿਹੀ ਰੱਖਿਆ ਸਾਰਾ ਕੁਛ।
ਇਹਦਾ ਮਤਲਬ ਉਹ ਸ਼ਿਮਲਾ ਟ੍ਰੀਟੀ ਨੂੰ ਰੱਦ ਹੋਣ ਦੇ ਬਾਅਦ ਵੀ ਉਹ ਕਿਤੇ ਨਾ ਕਿਤੇ ਮੰਨਦਾ ਪਿਆ।
ਉਹਨੇ ਦੋਏ ਪਾਸਿਓਂ ਸਹੀ ਰੱਖ ਲਿਆ ਆਪਣਾ ਅਮਰੀਕਾ ਨੇ।
ਹਾਂ, ਉਹਨੇ ਦੋਵੇਂ ਪਾਸੇ ਸਹੀ ਰੱਖ ਲਿਆ। ਦੂਜੀ ਵੱਡੀ ਗੱਲ ਆ, ਤੁਸੀਂ ਵੇਖੋ ਉਹ ਕਿਵੇਂ ਵੇਖਦੇ ਆ ਮਸਲੇ ਨੂੰ। ਉਹ ਉੱਨੀ ਸੌ ਸੰਤਾਲੀ ਦੀ ਵੰਡ ਦੇ ਹਿਸਾਬ ਨਾਲ ਨਹੀਂ ਵੇਖਦੇ। ਉਹਨੇ ਆਖਿਆ ਵੀ ਪੰਦਰਾਂ ਸੌ ਸਾਲ ਦਾ ਇਹ ਪੁਰਾਣਾ ਝਗੜਾ ਹੈ।
ਅਮਰੀਕਾ ਤੇ ਚੀਨ ਦਾ ਆਪਾਂ ਨੂੰ ਪਤਾ ਹੀ ਹੈ ਕਿਸ ਤਰੀਕੇ ਦਾ, ਉਸ ਨੂੰ ਕਿਸ ਤਰੀਕੇ ਨਾਲ ਮੈਨੇਜ ਕੀਤਾ ਫਿਰ ਅਮਰੀਕਾ ਨੇ।
ਦੇਖੋ, ਇਹਨੇ ਚੀਨ ਵਾਸਤੇ Pakistan ਦੀ ਜਿਹੜੀ ਹੋਂਦ ਆ, ਉਹ ਬਹੁਤ ਜ਼ਰੂਰੀ ਹੈ।
ਜੇ ਇੱਥੋਂ ਸਿੱਧਾ ਆਪਣਾ ਵਪਾਰ ਖੁੱਲ੍ਹ ਜਾਵੇ, ਅਟਾਰੀ ਵਾਲਾ ਜਿਹੜਾ ਤੁਸੀਂ ਕਿਹਾ ਵੀ ਪੰਜਾਬ ਦੇ ਜਿਹੜੇ ਕਿਸਾਨ ਦੀਆਂ ਪ੍ਰੋਬਲਮਸ ਨੇ ਉਦੋਂ ਹੀ ਸੋਲਵ ਹੋ ਜਾਣਗੀਆਂ, ਜਾਂ ਪੰਜਾਬ ਦੀਆਂ ਜਿੰਨੀਆਂ ਪ੍ਰੋਬਲਮਸ ਨੇ ਕਹਿੰਦੇ
ਨਹੀਂ ਨਹੀਂ, ਇਹ ਇਹ ਥੋੜ੍ਹਾ ਜਿਹਾ ਆਪਾਂ ਇੱਥੇ ਗਲਤ ਆ। ਦੋ ਹਜ਼ਾਰ ਬਾਰਾਂ 'ਚ ਇੱਕ ਸਮਝੌਤਾ ਹੋਇਆ ਸੀ Pakistan ਨਾਲ ਵਪਾਰ ਦਾ, ਉਹ ਲਾਗੂ ਨਹੀਂ ਹੋ ਸਕਿਆ ਕਿਉਂਕਿ Pakistan ਨੇ ਅੜਿੱਕਾ ਪਾਇਆ। ਤੇ ਮਨੀਸ਼ ਤਿਵਾੜੀ ਨੇ ਜਿਹੜਾ ਆਰਟੀਕਲ ਲਿਖਿਆ, ਉਹ ਇੱਕ ਪਾਸੇ ਤਾਂ ਇਹ ਵਿਖਾਉਂਦਾ ਆਪਦੇ ਆਪ ਨੂੰ ਕਿ ਅਸੀਂ ਬਹੁਤ ਸਖਤ ਰਾਸ਼ਟਰਵਾਦੀ ਹਾਂ।
ਖਤਮ ਹੋ ਸਕਦਾ Pakistan?
ਵੈਸੇ ਤਾਂ ਜਿਹੜੀਆਂ ਨਿਊਕਲੀਅਰ ਸਟੇਟਸ ਆ, ਉਹ ਖਤਮ ਬਹੁਤ ਔਖੀਆਂ ਹੁੰਦੀਆਂ, ਪਰ ਕਈ ਵਾਰੀ ਨਾ ਅੰਦਰੂਨੀ ਪ੍ਰੋਬਲਮਸ ਬਹੁਤ ਆ ਜਾਂਦੀਆਂ ਸੂਬਿਆਂ ਦੀਆਂ।
ਹੂੰ ਪੰਜਾਬ ਨੂੰ ਕਿੱਥੇ ਕੁ ਖੜਾ ਦੇਖਦੇ ਹੋ, ਸਿੱਖਾਂ ਨੂੰ ਕਿੱਥੇ ਕੁ ਖੜਾ ਦੇਖਦੇ ਹੋ ਇਹ ਇਸ ਮਾਹੌਲ ਦੇ ਵਿੱਚ? ਸਤਿ ਸ਼੍ਰੀ ਅਕਾਲ, untold punjab ਦੇਖ ਰਹੇ ਹੋ ਤੁਸੀਂ, ਮੈਂ rajveer singh. ਤਾਂ India ਤੇ Pakistan ਦੇ ਵਿਚਾਲੇ ਮਾਹੌਲ ਤਣਾਅਪੂਰਵਕ ਬਣਿਆ ਹੋਇਆ। indus water treaty ਨੂੰ ਸਸਪੈਂਡ ਕਰ ਦਿੱਤਾ ਗਿਆ ਭਾਰਤ ਸਰਕਾਰ ਵੱਲੋਂ ਤੇ Pakistan ਵੀ ਉਸ ਦੇ ਉੱਪਰ ਆਪਣਾ ਰਿਐਕਸ਼ਨ ਦੇ ਰਿਹਾ, ਬਹੁਤ ਤਿੱਖਾ ਰਿਐਕਸ਼ਨ ਦੇ ਰਿਹਾ। ਤਾਂ ਇਹ ਸਥਿਤੀ ਹੈ ਜਿਹੜੀ ਕਿੱਧਰ ਨੂੰ ਜਾਊਗੀ ਆਉਣ ਵਾਲੇ ਸਮੇਂ ਦੇ ਵਿੱਚ, ਜਾਂ ਅੱਜ ਦੇ ਸਮੇਂ ਦੇ ਵਿੱਚ ਇਹ ਸਥਿਤੀ ਕਿਸ ਤਰੀਕੇ ਨਾਲ ਦੋਵੇਂ ਦੇਸ਼ਾਂ ਦੇ ਲੋਕਾਂ ਤੇ ਪੈਣ ਵਾਲੀ ਹੈ, ਗੱਲਬਾਤ ਕਰਾਂਗੇ। ਸਾਡੇ ਨਾਲ ਨੇ ਅਜੇਪਾਲ ਸਿੰਘ ਬਰਾੜ। ਬਰਾੜ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਦੇਖਦੇ ਹੋ ਮਾਹੌਲ ਤਣਾਅਪੂਰਵਕ ਹੈ, indus water treaty India ਨੇ ਸਸਪੈਂਡ ਕਰ ਦਿੱਤੀ ਹੈ, ਇਹ ਇਹਦਾ ਮਾਹੌਲ ਕਿੱਧਰ ਨੂੰ ਜਾਊਗਾ ਆਉਣ ਵਾਲੇ ਸਮੇਂ ਦੇ ਵਿੱਚ, ਜਾਂ ਪ੍ਰਭਾਵ ਕੀ ਪਊਗਾ India ਤੇ Pakistan ਦੋਵਾਂ ਤੇ?
ਵੇਖੋ, ਆਏ ਆ ਕਿ ਵੀ ਬਹੁਤ ਰੌਲਾ ਤਾਂ ਪੈ ਰਿਹਾ ਕਿ ਵੀ ਜੰਗ ਲੱਗ ਸਕਦੀ ਆ ਜਾਂ ਅਸੀਂ ਜਵਾਬ ਦੇਵਾਂਗੇ ਇਸ ਤਰੀਕੇ ਦਾ, ਪਰ ਭਾਰਤ ਇਸ ਪੋਜੀਸ਼ਨ 'ਚ ਹੈ ਨਹੀਂ ਕਿ ਵੀ ਜੰਗ ਲੜ ਸਕੇ ਇਸ ਟਾਈਮ ਜਾਂ ਜੰਗ ਲਾ ਸਕੇ।
ਹੂੰ ਹੂੰ
ਤੇ ਉਹਦੀ ਕਾਰਨ ਹੀ ਜਿਹੜੇ ਉਹਨਾਂ ਨੇ ਕਦਮ ਚੱਕੇ ਆ ਕਿ ਵੀ ਟ੍ਰੀਟੀ ਨੂੰ ਵੀ ਅਸੀਂ ਅਬੇਂਸ 'ਚ ਰੱਖਤਾ, ਸਸਪੈਂਡ ਵੀ ਨਹੀਂ ਐਕਚੁਅਲੀ ਕੀਤਾ, ਹਾਂ ਵੀ ਅਸੀਂ ਵੇਖਾਂਗੇ, ਜਿਵੇਂ ਪਾਣੀ ਰੋਕਿਆ ਨਹੀਂ।
ਹਾਂਜੀ। ਹੂੰ
ਤੇ ਉਸੇ ਤਰੀਕੇ ਨਾਲ ਵੀ ਟ੍ਰੇਡ, ਵਪਾਰ, ਵੈਸੇ ਹੀ Pakistan ਤੇ ਭਾਰਤ ਦਾ ਵਪਾਰ ਬਹੁਤ ਛੋਟਾ ਹੈ, ਘੱਟ ਹੈਗਾ, ਉਹ ਰੋਕ ਲਿਆ।
ਹਾਂਜੀ। ਹੂੰ
ਸੋ ਇਹ ਚੀਜ਼ਾਂ ਕੀਤੀਆਂ, ਵੀਜ਼ੇ ਨਹੀਂ ਦੇਣੇ, ਮਤਲਬ ਉਹ ਜੀ ਗੱਲਾਂ ਕੀਤੀਆਂ ਜਿਹੜੀਆਂ ਨਾਨ ਮਿਲਟਰੀ ਐਕਸ਼ਨਸ ਹੈਗੇ ਆ।
ਹੂੰ ਹੂੰ
ਤੇ ਲੜਾਈ ਦਾ ਤਾਂ, ਹਮਲੇ ਦਾ ਤਾਂ ਦਿਖਾਵਾ ਵੀ ਨਹੀਂ ਕੀਤਾ। ਪਿਛਲੀ ਵਾਰ ਤਾਂ ਵੇਖੋ ਪੁਲਵਾਮਾ ਵੇਲੇ ਤਾਂ ਏਅਰ ਸਟ੍ਰਾਈਕਸ ਦੀ ਗੱਲ ਕਰਦੇ ਸੀ ਜਾਂ ਕੁਛ, ਉਹ ਹੀ ਨਹੀਂ ਐਤਕੀ ਵਾਰ ਕੀਤਾ, ਕਿਉਂਕਿ ਭਾਰਤ ਇਸ ਟਾਈਮ ਸਿਚੁਏਸ਼ਨ 'ਚ ਹੀ ਹੈ ਨਹੀਂ ਕਿ ਲੜਾਈ 'ਚ ਜਾ ਸਕੇ।
ਹੂੰ ਹੂੰ ਹੂੰ
ਦੂਜੇ ਪਾਸੇ ਜਿਹੜਾ Pakistan ਆ, ਉਹ ਥੋੜਾ ਅਗਰੈਸਿਵ ਹੋਇਆ ਹੋਇਆ, ਉਹਨੇ ਕੋਈ ਸ਼ਿਮਲਾ ਸਮਝੌਤਾ ਤੋੜਤਾ।
ਹਾਂਜੀ।
ਸ਼ਿਮਲਾ ਸਮਝੌਤਾ ਤੋੜਨ ਦਾ ਮਤਲਬ ਹੈਗਾ ਕਿ ਪਹਿਲੀ ਗੱਲ ਤਾਂ ਉਹਨੇ ਕਸ਼ਮੀਰ ਇਸ਼ੂ ਨੂੰ, ਉਹ ਸ਼ਿਮਲਾ ਸਮਝੌਤੇ ਦੀ ਦੋ ਮੁੱਖ ਗੱਲਾਂ ਸੀ।
ਹਾਂਜੀ।
ਇੱਕ ਤਾਂ ਇਹ ਸੀਗਾ ਕਿ ਕਸ਼ਮੀਰ ਇਸ਼ੂ ਜਿਹੜਾ ਹੈਗਾ, ਕਸ਼ਮੀਰ ਦਾ ਜਿਹੜਾ ਮਸਲਾ ਹੈ, ਉਹ ਹੁਣ ਦੋ ਉਹਦੇ ਹਿਸਾਬ ਨਾਲ ਦੋ ਦੇਸ਼ਾਂ ਦਾ ਮਸਲਾ ਸੀ, ਉਹਨੇ ਉਹਨੂੰ ਵਾਪਸ ਇੰਟਰਨੈਸ਼ਨਲ ਫੋਰਮ ਤੇ ਲਿਆਉਣ ਦੀ ਗੱਲ ਕਰਤੀ ਹੈ।
ਹਾਂਜੀ। ਹੂੰ
ਦੂਜੀ ਵੱਡੀ ਗੱਲ ਆ ਉਹਦੇ ਵਿੱਚ ਕਿ ਜਿਹੜਾ ਹੈਗਾ ਆਪਣਾ ਆ ਜਿਹੜਾ ਉਹਨੇ ਕਿ ਐਲ ਓ ਸੀ ਨੂੰ ਨਹੀਂ ਅਸੀਂ ਮੰਨਾਂਗੇ ਹੁਣ, ਹਨਾ, ਉਹਦੇ ਵਿੱਚ ਹੈ ਕਿ ਐਲ ਓ ਸੀ ਮੰਨੀ ਜਾਊਗੀ।
ਹਾਂਜੀ। ਹਾਂਜੀ।
ਐਲ ਓ ਸੀ ਜਦੋਂ ਨਹੀਂ ਮੰਨੀ ਜਾਂਦੀ ਤਾਂ ਇਹਦਾ ਮਤਲਬ ਜਿਹਦਾ ਜਿੰਨਾ ਜ਼ੋਰ ਆ, ਜਿੱਧਰ ਨੂੰ ਧੱਕ ਲਜੇ ਉਹ ਧੱਕ ਲਜੇ, ਕਿ line of no line of actual control ਬਣ ਜੂਗੀ ਵੀ ਕਿੱਥੋਂ ਤੱਕ ਤੁਸੀਂ ਕੰਟਰੋਲ ਕਰ ਸਕਦੇ।
ਹੂੰ ਹਾਂਜੀ। ਹੂੰ
ਪਹਿਲਾਂ ਇਹ ਸੀ ਕਿ ਜਿਹੜੀ ਉਸ ਦਿਨ ਨੂੰ ਐਲ ਓ ਸੀ ਸੀ ਉਹ ਇੱਕ ਬਾਰਡਰ ਜਿਹਾ ਬਣ ਗਿਆ ਸੀ।
ਹਾਂਜੀ।
ਸੋ ਇਹ ਸਿਚੁਏਸ਼ਨ ਇਹ ਆ ਕਿ ਵੀ ਭਾਰਤ ਇਸ ਟਾਈਮ ਉਸ ਉਹਦੀ ਪੋਜੀਸ਼ਨ 'ਚ ਨਹੀਂ ਗਾ ਕਿ ਵੀ ਲੜਾਈ ਲੜੇ।
ਹੂੰ ਜਿਸ ਤਰੀਕੇ ਨਾਲ ਪ੍ਰਚਾਰਿਆ ਜਾ ਰਿਹਾ, ਤੁਸੀਂ ਕਿਹਾ ਏਅਰ ਸਟ੍ਰਾਈਕ ਕੀਤੀ ਪਿਛਲੀ ਵਾਰ, ਇਸ ਵਾਰ ਨੈਸ਼ਨਲ ਮੀਡੀਆ ਤੇ ਬਹੁਤ ਵੱਡੇ ਪੱਧਰ ਤੇ ਕਹਿੰਦੇ ਭਾਰਤ ਨੇ ਵਾਟਰ ਸਟ੍ਰਾਈਕ ਕਰਤੀ, ਇਸ ਵਾਰ Pakistan ਬਖਲਾ ਜੂ, Pakistan ਮਰ ਜੂ ਜਾਂ Pakistan ਪਿਆਸਾ ਮਰੂ। ਇਹ ਇਹ ਕਿਸ ਤਰੀਕੇ ਦੀਆਂ ਇਹ ਕਹਿਣ ਦੀਆਂ ਗੱਲਾਂ ਨੇ ਜਾਂ ਸੱਚਮੁੱਚ ਇਦਾਂ ਦਾ ਹੋ ਸਕਦਾ ਹੈ ਜਾਂ ਨਹੀਂ?
ਨਹੀਂ, ਇਹ ਤਾਂ ਮੋਦੀ ਸਰਕਾਰ ਪ੍ਰਚਾਰ ਕਰ ਰਹੀ ਆ, ਜਾਂ ਉਹ ਟੀਵੀ ਜਿਵੇਂ ਮਤਲਬ ਉਹ ਤਾਂ ਹਮੇਸ਼ਾ ਹੀ ਐਂ ਕਰਦੇ ਹੈਗੇ ਆ, ਪਰ ਉਹਦੇ ਨਾਲ Pakistan ਦੇ ਉੱਤੇ ਕੋਈ ਵੱਡਾ ਅਸਰ ਨਹੀਂ ਪੈਣ ਵਾਲਾ।
ਹੂੰ
ਐਂ ਕਿ ਹਾਂ, ਮਾਈਨਰ ਇਸ਼ੂਸ ਤਾਂ ਪੈ ਸਕਦੇ ਹੁੰਦੇ ਆ, ਜਿਵੇਂ ਹੁਣ ਪਿੱਛੇ ਜੇਹਲਮ ਦਾ ਪਾਣੀ ਛੱਡਤਾ ਸੀ ਅਚਾਨਕ ਜਾਂ ਕੁਛ ਉਹਦਾ ਡਰ ਪੈ ਗਿਆ ਸੀ, ਪਰ ਵੱਡੇ ਤੌਰ ਤੇ ਕੋਈ ਅਸਰ ਨਹੀਂ ਪੈਣਾ ਉਹਦਾ।
ਹੂੰ ਹਾਂਜੀ। ਹੂੰ ਹੂੰ
ਵੱਡੇ ਤੌਰ ਤੇ ਇਸ ਕਰਕੇ ਅਸਰ ਨਹੀਂ ਪੈਂਦਾ ਕਿ ਉਹ ਤਿੰਨ ਦਰਿਆਵਾਂ ਦਾ ਪਾਣੀ ਰੋਕਿਆ ਹੀ ਨਹੀਂ ਜਾ ਸਕਦਾ।
ਹੂੰ ਹੂੰ
ਮਤਲਬ ਇੱਕ ਤਾਂ ਹੁੰਦਾ ਨਾ ਵੀ ਅਸੀਂ ਟ੍ਰੀਟੀ ਰੱਦ ਕਰਤੀ, ਹੁਣ ਅਸੀਂ ਰੋਕਾਂਗੇ, ਪਰ ਪਾਣੀ ਰੋਕਣਾ ਇੱਕ ਪਾਣੀ ਰੋਕਣਾ ਕਹਿ ਦੇਣਾ ਇੱਕ ਗੱਲ ਆ, ਪਰ ਪਾਣੀ ਰੋਕਣ ਵਾਸਤੇ ਤੁਹਾਡੇ ਕੋਲੇ ਉਹ ਸੰਸਾਧਨ ਜਾਂ ਉਹ ਸਿਸਟਮ ਇਨ ਪਲੇਸ ਹੋਵੇ ਜਾਂ ਡੈਮਸ ਹੋਣ ਉਸ ਤਰੀਕੇ ਦੇ ਜਿਹੜੇ ਰੋਕ ਸਕਦੇ ਹੋਣ ਉਹਨੂੰ, ਤਾਂ ਉਹ ਅਵੇਲੇਬਲ ਹੈ ਨਹੀਂ।
ਹਾਂਜੀ। ਹੂੰ ਹੂੰ ਹੂੰ
ਉਹ ਪਾਣੀ ਫਿਰ ਲੈ ਕੇ ਕਿੱਧਰ ਜਾਣਾ, ਕਿਉਂਕਿ ਬਹੁਤ ਵੱਡੇ ਦਰਿਆ, ਉਹ ਕੋਈ ਛੋਟੇ ਦਰਿਆ ਨਹੀਂ ਹੈ।
ਹੂੰ ਡੈਮਸ ਬਣਾ ਸਕਦਾ India ਉਸ ਤਰੀਕੇ ਨਾਲ, ਜਿਵੇਂ ਗੱਲ ਚੱਲ ਰਹੀ ਹੈ ਵੀ ਇਹਦੇ ਡੈਮਸ ਬਣਾਵਾਂਗੇ, ਸਾਰਾ ਕੁਝ ਹੋਊਗਾ, ਮਤਲਬ Pakistan ਜਦੇ ਇੰਟਰਨੈਸ਼ਨਲ ਲੈਵਲ ਤੇ ਚਲੇ ਜਾਂਦਾ ਉਹਨਾਂ ਗੱਲਾਂ ਨੂੰ ਲੈ ਕੇ।
ਨਹੀਂ ਨਹੀਂ ਆਏ ਆ ਡੈਮਸ ਜਿਹੜੇ ਆ, ਜਿਹੜੇ ਤਾਂ ਹਾਈਡਰੋਇਲੈਕਟ੍ਰਿਕ ਪ੍ਰੋਜੈਕਟਸ ਹੈਗੇ ਆ, ਉਹ ਮੇਰਾ ਖਿਆਲ ਹੁਣ ਭਾਰਤ ਜਲਦੀ ਕੰਪਲੀਟ ਕਰ ਲੂਗਾ, ਕਿਉਂਕਿ ਉਹ ਹਰੇਕ ਲੈਵਲ ਤੇ ਜਦੋਂ ਡਿਜ਼ਾਈਨ ਚੈੱਕ ਕਰਾਉਣਾ ਪੈਂਦਾ ਹੁੰਦਾ ਸੀ Pakistan ਵਾਲਿਆਂ ਨੂੰ, ਉਹ ਸ਼ਾਇਦ ਉਹ ਇੱਕ ਐਡਵਾਂਟੇਜ, ਇੱਕ ਫਾਇਦਾ ਲੈ ਸਕਦੇ ਹੈਗੇ ਆ ਜਾਂ ਆਪਦਾ
ਹਾਂਜੀ। ਹੂੰ
ਐਡਵਾਂਟੇਜ ਲੈ ਸਕਦੇ ਹੈਗੇ।
ਹੂੰ
ਪਰ ਜਿੱਥੋਂ ਤੱਕ ਆਪਾਂ ਕਹੀਏ ਵੀ ਪਾਣੀ ਰੋਕਣ ਵਾਲੇ ਡੈਮ ਹੋਣ ਜਾਂ ਵੱਡੇ ਡੈਮ ਹੋਣ, ਉਹ ਨਹੀਂ ਬਣਾਏ ਜਾ ਸਕਦੇ।
ਹੂੰ
ਉਹਦੇ ਦੋ ਵੱਡੇ ਕਾਰਨ। ਇੱਕ ਤਾਂ ਇੱਕ ਇੱਕ ਦਿਨ ਦੀ ਤਾਂ ਖੇਡ ਹੈ ਨਹੀਂ ਉਹ, ਬਹੁਤ ਜ਼ਿਆਦਾ ਇਨਫਰਾਸਟ੍ਰਕਚਰ ਚਾਹੀਦਾ, ਬਹੁਤ ਜ਼ਿਆਦਾ ਪੈਸਾ ਚਾਹੀਦਾ ਉਹਨੂੰ ਲਾਉਣ ਵਾਸਤੇ, ਫਿਰ ਲਾ ਕੇ ਉਸ ਪਾਣੀ ਨੂੰ ਕਿਸੇ ਪਾਸੇ ਲਿਜਾਣ ਵਾਲਾ ਪ੍ਰੋਜੈਕਟ ਚਾਹੀਦਾ।
ਹਾਂਜੀ,
ਤੇ ਵੱਡੀ ਗੱਲ ਹੈ, ਬੜਾ ਲੰਬਾ ਕਹਾਣੀ ਹੈ, ਪੰਦਰਾਂ ਵੀਹ ਸਾਲ, ਦਸ ਤੋਂ ਪੰਦਰਾਂ ਸਾਲ ਤਾਂ ਮਿਨੀਮਮ ਉਹਦੀ ਹਾਂ ਘੱਟ ਤੋਂ ਘੱਟ ਚੀਜ਼ ਰਹੂਗੀ।
ਘੱਟ ਤੋਂ ਘੱਟ, ਹੂੰ
ਦੂਜੀ ਵੱਡੀ ਗੱਲ ਇਹ ਆ ਕਿ ਜੇ ਤੁਸੀਂ ਉੱਥੇ ਡੈਮ ਬਣਾਉਣਾ ਚਾਹੁੰਦੇ ਹੋ ਤੇ Pakistan ਉਹਨੂੰ ਐਕਟ ਆਫ ਵਾਰ ਕਹਿੰਦਾ ਕਿ ਵੀ ਜੰਗ ਤੁਸੀਂ ਸਾਡੇ ਤੇ ਖੋਲਤੀ ਇੱਕ ਤਰ੍ਹਾਂ, ਤਾਂ ਫਿਰ ਉਸ ਉਹ ਡੈਮ ਬਣਾਉਣ ਵਾਲੀ ਥਾਂ ਨੂੰ ਮਿਲਟਰੀ ਪ੍ਰੋਟੈਕਸ਼ਨ ਦੇਣੀ ਵੀ ਸੌਖੀ ਨਹੀਂ, ਕਿਉਂਕਿ ਉਸ ਏਰੀਏ ਤੋਂ ਉਹ ਵੀ ਤਾਂ ਏਅਰ ਸਟ੍ਰਾਈਕਸ ਕਰ ਸਕਦਾ।
ਹੂੰ ਹੂੰ ਹਾਂਜੀ ਹੂੰ
ਤੇ ਇਸ ਟਾਈਮ ਉਹਦੀ ਚੀਨ ਨਾਲ ਜਿਹੜੀ ਇੰਟਰਓਪਰੇਬਿਲਟੀ ਆ, ਚੀਨ ਦੀ ਸਹਾਇਤਾ ਉਹਨੂੰ ਬਹੁਤ ਮਿਲੀ ਹੋਈ ਆ।
ਹਾਂਜੀ।
ਤਿੰਨ ਚਾਰ ਮਸਲੇ ਆ ਕਿ ਜੇ ਜੰਗ ਵਰਗੀ ਸਿਚੁਏਸ਼ਨ ਆ ਜਾਂਦੀ ਆ, ਹਾਲਾਂਕਿ ਫੌਜ ਤਾਂ ਵਧਾਈ ਆ ਭਾਰਤ ਨੇ ਵੀ ਉਸ ਪਾਸੇ ਨੂੰ, ਕਿਉਂਕਿ ਉਹਨਾਂ ਨੂੰ ਇਹ ਹੈ ਕਿ ਕੱਲ੍ਹ ਨੂੰ ਕੋਈ ਉਧਰੋਂ ਜੇ ਆ ਜੇ, ਕੁਛ ਇਹ ਹੁੰਦਾ ਕਿ ਆਪਾਂ ਕੋਈ ਲੜਾਈ ਨਾ ਵੀ ਕਰਨੀ ਹੋਵੇ, ਆਪਾਂ ਵਿਖਾਵਾ ਤਾਂ ਕਰਦੇ ਹਾਂ ਕਿ ਅਸੀਂ ਖੜ੍ਹੇ ਹਾਂ ਇੱਥੇ।
ਹੂੰ ਹਾਂਜੀ ਹੂੰ
ਪਰ ਜੇ ਐਕਚੁਅਲ ਲੜਾਈ 'ਚ ਜਾਣਾ ਪੈਂਦਾ ਤਾਂ ਵੱਡੀ ਗੱਲ ਆ ਕਿ ਚੀਨ ਵਾਲੇ ਬਾਰਡਰ ਦੇ ਉੱਤੇ ਵੀ ਦਬਾਅ ਵਧੂਗਾ। ਸੋ ਕੁਛ ਕੁਛ ਕੀ ਵੱਡੀ ਗਿਣਤੀ 'ਚ ਫੌਜ ਤੁਹਾਨੂੰ ਚੀਨ ਵਾਲੇ ਬਾਰਡਰ ਤੇ ਫਿਰ ਵੀ ਰੱਖਣੀ ਪਊਗੀ, ਚਾਹੇ ਤੁਸੀਂ Pakistan ਨਾਲ ਲੜ ਰਹੇ ਹੋ, ਕਿ ਫਿਰ ਉਹ ਵੀ ਤਾਂ ਐਡਵਾਂਟ ਫਾਇਦਾ ਲੈ ਸਕਦੇ ਆ ਉਸ ਵਿੱਚ ਹਾਲਾਤ ਦਾ।
ਹੂੰ
ਦੂਜਾ, ਭਾਰਤ ਕੋਲੇ ਹਲੇ ਲੌਜਿਸਟਿਕ ਜਿਹਨੂੰ ਕਹਿੰਦੇ ਆਪਾਂ ਸਪਲਾਈ ਲਾਈਨ, ਸਪਲਾਈ ਉਹ ਇੰਨੀ ਸਟਰੋਂਗ ਹੈ ਨਹੀਂਗੀ, ਇੰਨੀ ਮਜ਼ਬੂਤ ਨਹੀਂ ਕਿ ਵੀ ਸਾਰਾ ਕੁਝ ਮਾਲ ਸਪਲਾਈ ਕਰੇ।
ਸਪਲਾਈ ਲਾਈਨ, ਹਾਂਜੀ ਹੂੰ
ਫਿਰ ਐਮੂਨੀਸ਼ਨ ਇਕੱਠਾ ਕਰਨ ਦੀ ਹੈ, ਟਾਈਮ ਲੱਗੂਗਾ, ਉਹ ਖਰੀਦਣਾ ਪਊਗਾ। ਪਿਛਲੀ ਵਾਰ ਜਦੋਂ ਜੰਗ ਦਾ ਮਾਹੌਲ ਹੋ ਗਿਆ ਸੀ ਤਾਂ ਵੀ ਉਹ ਗੋਲੀ ਸਿੱਕਾ ਹੀ ਨਹੀਂ ਮਿਲ ਰਿਹਾ ਸੀ ਕਿਤੇ ਵਰਲਡ 'ਚ, ਜਿਹੜੀ ਤੁਹਾਡੇ ਕੋਲ ਮਾਲ ਮੱਤਾ, ਤਾਂ ਉਹ ਗੋਲੀ ਸਿੱਕਾ ਲੱਭਣਾ, ਖਰੀਦਣਾ ਪਹਿਲਾਂ ਰਾਈਟ ਵਾਹਵਾ ਉਹਦੇ ਮਤਲਬ ਕੁਆਂਟਿਟੀ 'ਚ ਮਿਲੇ ਉਨੀ ਹੈ ਨਾ ਅਮਾਊਂਟ ਮਿਲੇ, ਫਿਰ ਉਹਨੂੰ ਇੰਪੋਰਟ ਕਰਨਾ, ਸੋ ਬੜਾ ਲੰਬਾ ਕੰਮ ਆ।
ਹੂੰ ਹਾਂਜੀ ਹੂੰ
ਸੈਕ ਦੂਜੀ ਗੱਲ ਆ ਕਿ ਫੌਜ ਦੇ ਵਿੱਚ ਬੰਦਿਆਂ ਦੀ ਗਿਣਤੀ ਪਹਿਲਾਂ ਹੀ ਘਟੀ ਵੀ ਹੈ ਇਸ ਟਾਈਮ, ਮਤਲਬ ਇਕੱਲੀ ਪੰਜਾਬ ਤੋਂ ਨਹੀਂ ਘਟੀ, ਉਹ ਭਾਰਤ ਭਰ ਤੋਂ ਘਟੀ ਹੈ ਜਦੋਂ ਦਾ ਅਗਨੀਵੀਰ ਸਕੀਮ ਚੱਲੀ ਹੈ।
ਹੂੰ ਜੀ।
ਸੋ ਉਹ ਬੰਦੇ ਨਵੇਂ, ਹਾਂ ਹਾਂਜੀ, ਸਤਾਨਵੇਂ ਕੁ ਹਜ਼ਾਰ ਬੰਦਾ ਘੱਟ ਆ, ਤੇ ਉਹ ਵੀ ਫਾਈਟਿੰਗ ਆਰਮਸ 'ਚ ਹੀ ਘੱਟ ਹੋਊਗਾ, ਤੇ ਉਹ ਬੜਾ ਖਤਰਨਾਕ, ਉਹ ਐਂ ਸੌਖਾ ਨਹੀਂ ਗਾ ਭਰਨਾ।
ਉਹਦਾ ਪੂਰੇ India ਦੇ ਵਿੱਚ ਫਰਕ ਪਿਆ ਭਰਤੀ ਦੇ ਵਿੱਚ? ਹੂੰ ਅੱਛਾ। ਹੂੰ ਹੂੰ
ਉਹ ਨਵੇਂ ਮੁੰਡੇ ਰਿਕਰੂਟ ਹੋਣਗੇ, ਉਹ ਟ੍ਰੇਨਡ ਹੋਣਗੇ, ਫਿਰ ਉਹਨੂੰ ਕਿਸ ਟਰਮਸ 'ਤੇ ਭਰਤੀ ਕਰਨਾ।
ਹੂੰ
ਸੋ ਲੜਾਈ ਜਿਹੜੀ ਹੈਗੀ ਉਹ ਕਹਿਣੀ ਸੌਖੀ ਹੁੰਦੀ ਹੈ ਜੀ, ਲੜਾਈ ਲੜਨੀ ਬਹੁਤ ਔਖੀ ਹੁੰਦੀ ਹੈ।
ਹੂੰ ਹੂੰ ਅਮਰੀਕਾ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ? ਅਮਰੀਕਾ ਜਿਸ ਤਰੀਕੇ ਨਾਲ donald trump ਦਾ ਬਿਆਨ ਆਇਆ ਸੀਗਾ, ਉਹ ਕਹਿੰਦੇ ਭਾਰਤ ਵੀ ਮੇਰਾ ਚੰਗਾ ਦੋਸਤ ਆ, ਭਾਰਤ ਵਾਲੇ ਵੀ, Pakistan ਵੀ, ਉਹਨਾਂ ਨੇ ਤਾਂ ਬਰਾਬਰ ਜਿਹਾ ਹੀ ਰੱਖਿਆ ਸਾਰਾ ਸਿਸਟਮ ਦੋਵੇਂ ਪਾਸੇ।
ਹਾਂ, ਉਹਨੇ ਜਦੋਂ ਸ਼ਿਮਲਾ ਸਮਝੌਤਾ ਰੱਦ ਕੀਤਾ ਤਾਂ ਇੱਕ ਤਰ੍ਹਾਂ donald trump ਨੇ ਉਹ ਸ਼ਿਮਲਾ ਸਮਝੌਤੇ ਨੂੰ ਪਹਿਲਾਂ ਉਹਨੇ ਪਿਛਲੀ ਵਾਰ ਯਾਦ ਹੋਵੇ ਤੁਸੀਂ, ਉਹਨਾਂ ਨੇ donald trump ਨੇ ਕਿਹਾ ਸੀ ਵੀ ਮੈਂ ਸਮਝੌਤਾ ਕਰਾ ਦਿੰਦਾ ਦੋਵਾਂ ਦਾ।
ਹਾਂਜੀ ਹੂੰ
ਐਤਕੀ ਵਾਰ ਉਹਨੇ ਧਿਆਨ ਰੱਖਿਆ ਇਸ ਗੱਲ ਦਾ, ਨਹੀਂ ਕਿਹਾ। ਉਹਨੇ ਕਿਹਾ ਕਿ ਵੀ ਦੋਨੇ ਮੇਰੇ ਦੋਸਤ ਆ, ਮੈਨੂੰ ਲੱਗਦਾ ਵੀ ਆਪਦਾ ਮਸਲਾ ਆਪ ਹੱਲ ਕਰ ਲੈਣਗੇ।
ਹੂੰ
ਇਹਦਾ ਮਤਲਬ ਉਹ ਸ਼ਿਮਲਾ ਟ੍ਰੀਟੀ ਨੂੰ ਰੱਦ ਹੋਣ ਦੇ ਬਾਅਦ ਵੀ ਉਹ ਕਿਤੇ ਨਾ ਕਿਤੇ ਮੰਨਦਾ ਪਿਆ, ਪਹਿਲੀ ਗੱਲ।
ਹੂੰ
ਪਰ ਉਹ ਆਏ ਫ੍ਰੀ ਚ ਨਹੀਂ ਮੰਨੀ ਗਈ ਗੱਲ।
ਹੂੰ
ਉਹਦੇ ਵਿੱਚ ਵੀ ਅਗਲੇ ਦਿਨ ਹੀ ਵੇਖੋ ਖਬਰ ਆਈ ਕਿ ਵੀ ਜਿਹੜੀ ਆਪਣਾ ਭਾਰਤ ਨੇ ਜਿਹੜੀ ਆਪਣਾ ਵਪਾਰ ਸੰਧੀ ਉਹਦੇ ਬਹੁਤ ਨੇੜੇ ਆ ਗਿਆ ਭਾਰਤ, ਸਾਡੀ ਗੱਲ ਨੂੰ ਮੰਨਣ ਨੂੰ ਆਲਮੋਸਟ ਤਿਆਰ ਆ।
ਹਾਂਜੀ।
ਸੋ ਜੇ ਅਮਰੀਕਾ ਨੇ ਕਿਤੇ ਇੱਕ ਜਗ੍ਹਾ ਉਹਨੂੰ ਫਾਇਦਾ ਦਿੱਤਾ ਤਾਂ ਦੂਜੀ ਜਗ੍ਹਾ ਉਹ ਉਹਦਾ ਕੋਈ ਮੁੱਲ ਵੀ ਲੈ ਲਿਆ ਹੋਣਾ।
ਹੂੰ ਹੂੰ ਇਨਡਾਇਰੈਕਟਲੀ ਉਹਨੇ ਦੋਏ ਪਾਸਿਓਂ ਸਹੀ ਰੱਖ ਲਿਆ ਆਪਣਾ ਅਮਰੀਕਾ ਨੇ।
ਹਾਂ, ਉਹਨੇ ਦੋਵੇਂ ਪਾਸੇ ਸਹੀ ਰੱਖ ਲਿਆ। ਦੂਜੀ ਵੱਡੀ ਗੱਲ ਆ, ਤੁਸੀਂ ਵੇਖੋ ਉਹ ਕਿਵੇਂ ਵੇਖਦੇ ਆ ਮਸਲੇ ਨੂੰ। ਉਹ ਉੱਨੀ ਸੌ ਸੰਤਾਲੀ ਦੀ ਵੰਡ ਦੇ ਹਿਸਾਬ ਨਾਲ ਨਹੀਂ ਵੇਖਦੇ। ਉਹਨੇ ਆਖਿਆ ਵੀ ਪੰਦਰਾਂ ਸੌ ਸਾਲ ਦਾ ਇਹ ਪੁਰਾਣਾ ਝਗੜਾ ਹੈ।
ਹੂੰ
ਸੋ ਕਿਤੇ ਨਾ ਕਿਤੇ ਉਹ ਸੱਭਿਅਤਾਵਾਂ ਦੇ ਕਲੈਸ਼ ਚੋਂ ਵੇਖਦੇ ਆ। ਇਹ ਅਮਰੀਕਾ ਦਾ ਜਿਹੜਾ ਸਟੈਂਡ ਹੈ ਇਹਦੇ ਬਾਰੇ ਉਹ ਪਤਾ ਲੱਗਦਾ।
ਹੂੰ ਸਪਸ਼ਟ ਕਰ ਦਿੱਤਾ ਉਹਨਾਂ ਨੇ। ਤਾਂ ਚੀਨ ਦਾ ਜਿਵੇਂ ਤੁਸੀਂ ਕਹਿੰਦੇ ਹੋ ਪਿੱਛੋਂ ਚੀਨ ਜਿਸ ਤਰੀਕੇ ਨਾਲ ਸਪੋਰਟ ਕਰ ਰਿਹਾ Pakistan ਨੂੰ, ਪਰ ਉਹਨਾਂ ਹਾਲਾਤਾਂ ਦੇ ਵਿੱਚ ਅਮਰੀਕਾ ਤੇ ਚੀਨ ਦਾ ਆਪਾਂ ਨੂੰ ਪਤਾ ਹੀ ਹੈ ਕਿਸ ਤਰੀਕੇ ਦਾ, ਉਸ ਨੂੰ ਕਿਸ ਤਰੀਕੇ ਨਾਲ ਮੈਨੇਜ ਕੀਤਾ ਫਿਰ ਅਮਰੀਕਾ ਨੇ, ਜਾਂ ਅਮਰੀਕਾ ਉਸ ਨੂੰ ਕਿਸ ਤਰੀਕੇ ਨਾਲ ਲਊ?
ਹਾਂ, ਦੇਖੋ, ਇਹਨੇ ਚੀਨ ਵਾਸਤੇ Pakistan ਦੀ ਜਿਹੜੀ ਹੋਂਦ ਆ ਉਹ ਬਹੁਤ ਜ਼ਰੂਰੀ ਆ। ਉਹਦੇ ਵੱਡਾ ਇੱਕ ਤਾਂ ਕਾਰਨ ਹੈ ਕਿ ਵੀ ਜੇ Pakistan ਕੱਲ੍ਹ ਨੂੰ ਖਤਮ ਹੁੰਦਾ, ਹਾਲਾਂਕਿ ਮਨੀਸ਼ ਤਿਵਾੜੀ ਦਾ ਤਾਂ ਆਰਟੀਕਲ ਆਇਆ ਪਿੱਛੇ ਜਿਹੇ ਦਾ ਬੜਾ ਰੌਲਾ ਪਿਆ ਕਿ ਉਹਨੇ ਕਿਹਾ ਵੀ Pakistan ਖਤਮ ਹੀ ਕਰ ਦਿਓ, ਤੇ ਉਹ ਜੇ Pakistan ਕੱਲ੍ਹ ਨੂੰ ਕਿਸੇ ਹਿਸਾਬ ਨਾਲ ਖਤਮ ਹੁੰਦਾ ਤਾਂ ਚੀਨ ਦੀ ਤਾਂ ਉਹਦੇ ਵਿੱਚ ਦੀ ਸੀ ਪੈਕ ਤੇ ਰੂਟਸ ਨਿਕਲਦੇ ਜਿਹੜੇ ਉਹਨੂੰ ਚਾਹੀਦੇ ਹੈਗੇ, ਤਾਂ ਸੜਕ ਸੜਕਾਂ ਵਾਲਾ ਰਾਹ ਜਾਂਦਾ ਜਿਹੜਾ ਹੇਠਾਂ ਸਮੁੰਦਰ ਨੂੰ ਆਉਂਦੇ ਆ।
ਹਾਂਜੀ। ਹੂੰ ਹੂੰ
ਸੋ ਚੀਨ ਵਾਸਤੇ ਵੈਸੇ ਵੀ Pakistan ਦੀ ਐਗਜ਼ਿਸਟੈਂਸ ਬਹੁਤ ਜ਼ਰੂਰੀ। ਦੂਜੀ ਗੱਲ ਆ, ਉਹਨੂੰ ਆਏਂ ਆ ਕਿ ਭਾਰਤ ਦੇ ਉੱਤੇ ਪ੍ਰੈਸ਼ਰ ਰੱਖਣ ਨੂੰ ਵੀ ਉਹ ਬਹੁਤ ਜ਼ਰੂਰੀ ਆ।
ਹੂੰ
ਸੋ ਆਰਥਿਕ ਤੌਰ ਤੇ ਵੀ ਜ਼ਰੂਰੀ ਆ, ਮਿਲਟਰੀ ਤੌਰ ਤੇ ਵੀ Pakistan ਜ਼ਰੂਰੀ ਆ।
ਹੂੰ
ਤੇ ਜਿੱਥੋਂ ਤੱਕ ਅਮਰੀਕਾ ਦਾ ਸੰਬੰਧ ਆ, ਅਮਰੀਕਾ ਜੇ ਤੁਸੀਂ ਐਕਚੁਅਲੀ ਮਨੀਸ਼ ਤਿਵਾੜੀ ਦਾ ਉਹ ਆਰਟੀਕਲ ਵੇਖੋ ਤਾਂ ਆਰਟੀਕਲ ਦੇ ਵਿੱਚ ਤਾਂ ਹਾਲਾਂਕਿ ਉਹਨੇ ਕਿਹਾ ਵੀ ਜ਼ੋਰ ਨਾਲ ਉਹਨੂੰ ਭੰਨ ਦਿਓ ਜਾਂ ਕੁਛ ਕਰ ਦਿਓ, ਜ਼ੋਰ ਨਾਲ ਨਹੀਂ Pakistan ਭੰਨਿਆ ਜਾ ਸਕਦਾ ਕਿਉਂਕਿ ਉਹ ਨਿਊਕਲੀਅਰ ਸਟੇਟ ਹੈਗੀ।
ਹਾਂਜੀ। ਹੂੰ
ਉਹਨੇ ਵੀ ਪਹਿਲਾਂ ਵੀ ਇੱਕ ਵਾਰੀ ਮੁਸ਼ੱਰਫ ਨੇ ਕਿਹਾ ਸੀਗਾ ਵੀ ਕਿਵੇਂ ਕਿਵੇਂ ਭੰਨ ਦੋਗੇ, ਸਾਡੇ ਵੀ ਕੋਲ ਵੀ ਹੈ, ਪਰ ਸਾਡੇ ਕੋਲੇ ਨਿਊਕਲੀਅਰ ਹਥਿਆਰ ਆ, ਅਸੀਂ ਪੂਰੀ ਸਟੇਟ ਆ ਇੱਕ, ਨਹੀਂ ਭੰਨ ਸਕਦੇ।
ਹੂੰ ਹੂੰ ਹੂੰ
ਪਰ ਹਾਂ, ਕੱਲ੍ਹ ਨੂੰ ਆਰਥਿਕ ਤੌਰ ਤੇ ਉਹਦਾ ਜੇ ਨੁਕਸਾਨ ਹੁੰਦਾ ਜਾਂਦਾ ਤੇ ਉਹ ਟੁੱਟਦਾ, ਤੋੜਨ ਦੀ ਜਿਹੜੀ ਹੈਗੀ ਆ, ਤਾਂ ਉਹ ਅਮਰੀਕਾ ਦੇ ਕਿਤੇ ਨਾ ਕਿਤੇ ਹੱਕ 'ਚ ਜਾਂਦਾ, ਉਹ ਹੱਕ 'ਚ ਜਾਂਦਾ।
ਹੂੰ ਉਹ ਅਮਰੀਕਾ ਦੇ ਹੱਕ ਦੇ ਵਿੱਚ ਜਾਊ।
ਅਮਰੀਕਾ ਦੀ ਦੋ ਹਜ਼ਾਰ ਬਾਰਾਂ ਦੇ ਆਸ-ਪਾਸ ਸਟੈਟਫੋਰ ਨਾਂ ਦੀ ਇੱਕ ਏਜੰਸੀ ਹੈਗੀ ਆ, ਵੈਸੇ ਤਾਂ ਪ੍ਰਾਈਵੇਟ ਏਜੰਸੀ ਆ ਪਰ ਉਹ ਜ਼ਿਆਦਾਤਰ ਯਹੂਦੀ ਚਲਾਉਂਦੇ ਆ, ਤੇ ਉਹਨਾਂ ਦੇ ਰੋਬਰਟ ਕਾਪਲਾਨ ਨਾਂ ਦੇ ਇੱਕ ਜੀਓ ਜੀਓਪੋਲੀਟੀਸ਼ੀਅਨ ਹੈਗੇ ਆ।
ਹੂੰ ਹੂੰ
ਉਹਨਾਂ ਨੇ ਰੀਅਰੇਂਜਿੰਗ ਦੀ ਇੰਡੀਅਨ ਸਬ ਕੰਟੀਨੈਂਟ, ਕਿ ਵੀ ਇਹ ਇਸ ਖਿੱਤੇ ਨੂੰ ਦੁਬਾਰਾ ਰੀਅਰੇਂਜ ਕਿਵੇਂ ਕਰਨਾ, ਉਹਦੇ ਵਿੱਚ ਉਹ ਮੋਟੇ ਤੌਰ ਤੇ ਕਹਿੰਦਾ ਕਿ ਵੀ Pakistan ਨੂੰ ਟੁੱਟ ਕੇ ਤੇ ਇੱਕ ਵੱਡੀ ਕਨਫੈਡਰੇਸ਼ਨ Hindustan ਦੀ ਬਣਨੀ ਚਾਹੀਦੀ ਜਿਹਦੇ 'ਚ ਕੇਂਦਰ ਕਮਜ਼ੋਰ ਹੋਵੇ ਤੇ ਸੂਬਿਆਂ ਨੂੰ ਅਧਿਕਾਰ।
ਹੂੰ ਜੀ, ਫੈਡਰਲ ਸਟਰਕਚਰ ਜਿਹੜਾ।
ਫੈਡਰਲ ਸਟਰਕਚਰ ਕਹਿ ਲਓ ਜਾਂ ਉਸੇ ਸਟਰਕਚਰ 'ਚ ਹੀ ਵਾਪਸ ਲੈ ਜਾਣਾ ਚਾਹੁੰਦੇ ਜਿਹਦੇ 'ਚ ਕਿਸੇ ਸਮੇਂ ਕੈਬਨਿਟ ਪਲਾਨ ਉਹਨਾਂ ਨੇ ਆਖੀ ਸੀ।
ਹੂੰ
ਤੇ ਉਹ ਸਟਰਕਚਰ ਜਿਹੜਾ ਹੈਗਾ ਜਾਂ ਉਹ ਢਾਂਚਾ ਜਿਹੜਾ ਤੁਸੀਂ ਪਿੱਛੇ ਜੇ ਰਾਹੁਲ ਗਾਂਧੀ ਨੂੰ ਵੀ ਵੇਖਿਆ ਹੋਣਾ ਇਹ ਗੱਲ ਕਹਿੰਦਿਆਂ ਨੂੰ ਕਿ ਵੀ India ਯੂਨੀਅਨ ਆਫ ਸਟੇਟਸ ਹੈਗਾ ਤੇ ਇਹ ਸਾਰੇ ਮਤਲਬ ਸੂਬਿਆਂ ਦੇ ਅਧਿਕਾਰ ਨੇ।
ਹੂੰ ਹਾਂਜੀ। ਹੂੰ
ਸੋ ਇਹ ਜਿੱਥੇ ਗੱਲਾਂ ਹੋ ਰਹੀਆਂ ਹੈ ਨਾ, ਇਹ ਅਮਰੀਕਾ ਪੱਖੀ ਗੱਲਾਂ ਇਹ ਹੈਗੀਆਂ, ਤੇ ਜਿੰਨਾ ਚੋਂ ਤੁਸੀਂ ਵੇਖੋ ਕਿ ਕਿਤੇ ਨਾ ਕਿਤੇ ਮਨੀਸ਼ ਤਿਵਾੜੀ ਨੇ ਜਿਹੜਾ ਆਰਟੀਕਲ ਲਿਖਿਆ ਉਹ ਇੱਕ ਪਾਸੇ ਤਾਂ ਇਹ ਵਿਖਾਉਂਦਾ ਆਪਦੇ ਆਪ ਨੂੰ ਕਿ ਅਸੀਂ ਬਹੁਤ ਸਖਤ ਰਾਸ਼ਟਰਵਾਦੀ ਆ, ਹਨਾ, ਰਾਸ਼ਟਰਵਾਦੀ ਤਾਂ ਕੋਈ ਹੈ ਨਹੀਂ, ਪਰ ਜਦੋਂ ਉਹ ਕਹਿੰਦਾ ਵੀ ਟੁੱਟ ਕੇ ਵਿੱਚ ਰਲਾ ਲੈਣਾ ਚਾਹੀਦਾ ਜਾਂ ਖਤਮ ਕਰ ਦੇਣਾ ਚਾਹੀਦਾ ਭੰਨ ਕੇ, ਤਾਂ ਜਦੋਂ ਵਿੱਚ ਕੋਈ ਰਲੇਵਾਂ ਹੋਊਗਾ ਤਾਂ ਇਹਦਾ ਮਤਲਬ ਕਿ
ਹੂੰ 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 ਰਾਸ਼ਟਰਵਾਦੀ। ਹੂੰ ਹੂੰ
ਭਾਰਤੀ ਜਿਹੜਾ ਮੌਜੂਦਾ ਸਿਸਟਮ ਆ ਗਵਰਨੈਂਸ ਦਾ, ਉਹਨੂੰ ਵੀ ਤਾਂ ਕਿਸੇ ਹਿਸਾਬ ਨਾਲ ਬਦਲੋਗੇ ਨਾ।
ਹਾਂਜੀ ਹੂੰ
ਇਹ ਸਾਰੀਆਂ ਗੱਲਾਂ ਦੇ ਜਵਾਬ ਜਿਹੜੇ ਹੈਗੇ ਆ, ਉਹ ਰਾਬਰਟ ਕਾਪਲਾਨ ਨੇ ਜਿਹੜਾ ਉਹਦਾ ਦੋ ਹਜ਼ਾਰ ਬਾਰਾਂ ਦਾ ਇੱਕ ਆਰਟੀਕਲ ਸੀ ਉਹਦੇ ਵਿੱਚ ਦਿੱਤੇ ਸੀਗੇ ਕਿ ਵੀ ਇਹ ਜੇ ਐਂ ਕੁਝ ਹੁੰਦਾ ਤਾਂ ਉਹਦੀ ਅਗਲੇ ਆਉਣ ਵਾਲੇ ਸਮੇਂ 'ਚ ਸ਼ੇਪ ਕਿੰਜ ਹੀ ਬਣੂ।
ਹਾਂਜੀ ਜੀ। ਤਾਂ ਸਰ ਕਸ਼ਮੀਰ ਦੇ ਵਿੱਚ ਹੋਇਆ ਤੇ ਸੀਲ ਆਪਣਾ ਪੰਜਾਬ ਦਾ ਸਾਰਾ ਬਾਰਡਰ ਹੋ ਜਾਂਦਾ। ਗੁਜਰਾਤ ਪੋਰਟ 'ਤੇ ਵੀ ਸਵਾਲ ਉੱਠਦੇ ਨੇ, ਗੁਜਰਾਤ ਪੋਰਟ ਕਹਿੰਦੇ ਕਦੇ ਨਹੀਂ ਸੀਲ ਹੁੰਦੀ, ਉੱਥੋਂ ਤਾਂ ਚੱਲਦਾ ਰਹਿੰਦਾ, ਇੱਥੋਂ ਹੀ ਸਿਲਕ ਰੂਟ ਲੰਘਣਾ ਆਪਣੇ, ਉਸ 'ਤੇ ਕੀ ਇੰਪੈਕਟ ਪਊਗਾ ਇਹਦਾ? ਕਿਉਂਕਿ ਪੰਜਾਬ ਪੰਜਾਬ ਵਿਚਾਲੇ ਫਸ ਜਾਂਦਾ ਨਾ ਦੋਵੇਂ ਪਾਸਿਓਂ।
ਨਹੀਂ ਆਏ ਆ ਕਿ ਨਹੀਂ ਆਏ ਆ ਕਿ ਕੁਛ ਆਪਾਂ ਨੂੰ ਥੋੜ੍ਹਾ ਜਿਹਾ ਇਹਦੇ ਉੱਤੇ ਬਹੁਤ ਧਿਆਨ ਨਾਲ ਵੇਖਣਾ ਚਾਹੀਦਾ। ਆਪਾਂ ਕਈ ਵਾਰੀ ਵਿਕਟਮ ਐਟੀਟਿਊਡ 'ਚ ਵੀ ਆ ਜਾਂਦੇ ਹਾਂ। ਪਹਿਲੀ ਗੱਲ ਤਾਂ ਸਿਲਕ ਰੂਟ ਨਾਂ ਦੀ ਕੋਈ ਚੀਜ਼ ਹੈ ਨਹੀਂ, ਉਹ ਤਾਂ ਬੀ ਆਰ ਆਈ ਜਾਂ ਉਹਦਾ ਉਹ ਬਣਾ ਰਿਹਾ ਜਾਂ ਅੱਜ ਕੱਲ੍ਹ ਸਿਲਕ ਰੋਡਸ ਬਣਾ ਰਹੇ ਆ, ਆਪਣਾ ਸਿਲਕ ਰੂਟ ਬਣਾ ਰਿਹਾ ਚੀਨ, ਉਹ ਤਾਂ ਰੋਡਸ ਜਾਣੀ ਹੈ ਯੂਰਪ ਨੂੰ।
ਹੂੰ ਹੂੰ
ਪਰ ਨਾ ਐਕਚੁਅਲੀ ਕੀ ਹੈ ਕਿ ਸਿਲਕ ਰੋਡਸ ਕਹਿ ਦੋ ਤਾਂ ਕਹਿ ਦਿੰਦੇ ਸੀਗੇ ਕਿਉਂਕਿ ਸਿਲਕ ਵੀ ਇੱਕ ਕਮੋਡਿਟੀ ਸੀ ਜਾਂ ਸਿਲਕ ਵੀ ਇੱਕ ਚੀਜ਼ ਸੀ ਜਿਹੜੀ ਉਹਦੇ 'ਤੇ ਭੇਜੀ ਜਾਂ ਵੇਚੀ ਜਾਂ ਖਰੀਦੀ ਜਾਂਦੀ ਸੀ।
ਰੋਡਸ। ਹਾਂਜੀ
ਵੈਸੇ ਜਿਹੜਾ ਇਹ ਲੈ ਲਓ ਤੁਸੀਂ ਕਿ ਜਿੱਥੇ ਇਸਤਾਨਬੁਲ ਆ ਤੁਰਕੀ ਦਾ, ਉੱਥੋਂ ਲੈ ਕੇ ਤੇ ਮੱਧ ਏਸ਼ੀਆ ਦੇ ਵਿੱਚ ਤੇ ਚੀਨ ਤੱਕ, ਮੱਧ ਏਸ਼ੀਆ 'ਚੋਂ ਬੁਖਾਰਾ, ਮਰਵ, ਸਮਰਕੰਦ, ਬਗਦਾਦ, ਇਹ ਸ਼ਹਿਰ ਆ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ
ਇਹ ਸਾਰੀ ਥਾਂ ਹੈ ਉੱਤੇ ਥੱਲੇ, ਕੋਈ ਆਏ ਨਹੀਂ ਕਿ ਇੱਕ ਰੂਟ ਆਏ ਸਾਰਿਆਂ ਨੂੰ ਕਵਰ ਕਰ ਜੂ, ਕੋਈ ਕਿਸੇ ਪਾਸੇ ਦੀ ਜਾਂਦਾ ਰੂਟ ਕਿਸੇ ਪਾਸੇ ਦੀ।
ਹਾਂਜੀ ਹੂੰ
ਤਾਂ ਉਹ ਉਹਦੇ ਵਿੱਚ ਇਹ ਪੁਰਾਣੇ ਵਪਾਰ ਹੁੰਦੇ ਸੀਗੇ, ਜਿਹਦੇ ਵਿੱਚ ਮੌਜੂਦਾ ਪੰਜਾਬ ਦਾ ਵੀ ਕਾਫੀ ਹਿੱਸਾ ਹੁੰਦਾ ਸੀ, ਪਰ ਜ਼ਿਆਦਾ ਉਹ ਹਿੱਸਾ ਹੈ ਜਿਹੜਾ ਹੈਗਾ ਉਹ Pakistan ਵਾਲੇ ਪੰਜਾਬ 'ਚ ਸੀਗਾ।
ਹੂੰ ਹੂੰ
ਪਰ India ਦਾ, ਭਾਰਤ ਦਾ ਵੀ ਕੌਸ਼ੰਬੀ ਕੁਸੁੰਬੀ ਉਹਦੇ ਨਾਲ ਅਟੈਚ ਸੀ, ਪਰ ਓਨੇ ਵੱਡੇ ਪੱਧਰ ਤੇ ਨਹੀਂ ਸੀ ਜਿਵੇਂ ਉਹ ਇੱਕ ਦੂਜੇ ਨਾਲ ਵਪਾਰ ਕਰ ਰਹੇ ਸੀ।
ਹਾਂਜੀ ਹੂੰ
ਉੱਥੇ ਇਕੱਲਾ ਵਪਾਰ ਹੀ ਨਹੀਂ ਹੁੰਦਾ ਸੀ, ਉੱਥੇ ਵਿਚਾਰਧਾਰਾ ਦਾ ਆਦਾਨ ਪ੍ਰਦਾਨ ਵੀ ਹੁੰਦਾ ਸੀ। ਅੱਜ ਕੱਲ੍ਹ ਆਪਣਾ ਤੁਸੀਂ ਵੇਖਿਆ ਹੋਣਾ ਕਿ ਆ ਜਿਹੜੀ ਆ ਸੜਕ ਆ ਮੇਨ ਰੋਡ ਜਿਹੜੀ ਹੈਗੀ ਆ ਸਰਹੰਦ ਕੋਲੋਂ ਟੱਪਦੀ ਜਿਹੜੀ, ਉੱਥੇ ਉੱਥੇ ਉਹ ਕੈਰੇਵਾਨ ਸਰਾਵਾਂ ਵੀ ਹੈਗੀਆਂ ਜਿਹੜੀਆਂ ਸਰਾਵਾਂ 'ਚ ਆ ਕੇ ਰੁਕਦੇ ਸੀ।
ਹੂੰ ਹਾਂਜੀ ਹਾਂਜੀ
ਉਹ ਉਹ ਦੁਨੀਆ ਭਰ 'ਚ ਸੀਗੀਆਂ, ਹੈ ਨਾ ਇਹ ਜੀ।
ਹੂੰ
ਤੁਸੀਂ ਆਪਾਂ ਨੂਰ ਮਹਿਲ ਜਾਈਏ ਤਾਂ ਉੱਥੇ ਉੱਥੇ ਹੈਗੀ ਆ ਬਹੁਤ ਵੱਡੀ ਸਰਾਂ, ਤੇ ਉਹਦਾ ਬਿਲਕੁਲ ਪ੍ਰੀਜ਼ਰਵ ਕਰਕੇ ਵੀ ਰੱਖੀ ਹੈ ਬੜੀ ਸੋਹਣੀ ਆਰਕੀਓਲੋਜੀ ਡਿਪਾਰਟਮੈਂਟ ਨੇ, ਕੋਈ ਵੇਖ ਕੇ ਆਉਣ ਵਾਲੀ ਹੈਗੀ ਕਿ ਵੀ ਅੰਦਰ ਕੀ ਕੁਛ ਹੁੰਦਾ ਸੀ, ਕਿਵੇਂ ਵਪਾਰੀ ਆ ਕੇ ਰਾਤ ਕੁਛ ਦਿਨ ਗੁਜ਼ਾਰ ਸਕਦੇ ਸੀ, ਉੱਥੋਂ ਆਪਦਾ ਆਦਾਨ ਪ੍ਰਦਾਨ ਕਰ ਸਕਦੇ ਸੀ, ਰਹਿ ਸਕਦੇ ਸੀ।
ਹਾਂਜੀ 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 ਹੂੰ ਹੂੰ ਸਰਹੰਦ ਵੀ ਆਪਣੇ ਡਰਾਈ ਪੋਰਟ ਹੀ ਕਹਿੰਦੇ ਸੀ ਇੱਥੇ ਆਪਣੇ।
ਸਰਹੰਦ ਵੀ ਆ ਆਪਣੇ, ਹਾਂ ਹਾਂ, ਤੇ ਆਪਣਾ ਦੋਰਾਹੇ ਕੋਲੇ ਵੀ ਇੱਕ ਸਰਾਂ ਹੈਗੀ ਆ।
ਹਾਂਜੀ। ਦੋਰਾਹੇ ਕੋਲ ਵੀ ਸੀ। ਹਾਂਜੀ
ਤੇ ਇਹ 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 ਆਏ ਵਰਲਡ ਓਵਰ, ਮਤਲਬ ਵਰਲਡ ਓਵਰ ਕੀ ਇਹ ਮੱਧ ਏਸ਼ੀਆ 'ਚ ਤੇ ਤੁਰਕੀ ਤੱਕ ਸੀਗੀਆਂ, ਇੱਧਰੋਂ ਚੀਨ ਦੇ ਵਿੱਚ ਵੀ ਸੀਗੀਆਂ, ਤੇ ਵੀ ਇਹਦੇ ਤੇ ਵਪਾਰ ਦਾ ਰਾਹ ਹੁੰਦਾ ਸੀ।
ਹਾਂਜੀ
ਸੋ ਪਰ ਹੁਣ ਆਪਾਂ ਕਹਿ ਦਈਏ ਕਿ ਵੀ ਕੋਈ ਵੀ ਇਹ ਰੂਟ ਕੱਲਾ, ਇਹ ਤਾਂ ਰੂਟ ਪਹਿਲਾਂ ਹੀ ਬੰਦ ਸੀਗਾ ਇਹਦੇ ਵਾਸਤੇ, ਪਰ ਜਿਹੜਾ ਲੈਂਡ ਰੂਟ, ਇੱਕੋ ਲੈਂਡ ਰੂਟ ਖੁੱਲ੍ਹਾ ਸੀ, ਜ਼ਮੀਨੀ ਰਸਤਾ ਇੱਕੋ ਖੁੱਲ੍ਹਾ ਸੀ Pakistan ਨੂੰ, ਮਤਲਬ ਕੋਈ ਗੁਜਰਾਤ ਚੋਂ ਨਹੀਂ ਖੁੱਲ੍ਹਾ ਸੀ, ਕੋਈ ਕਸ਼ਮੀਰ ਚੋਂ ਨਹੀਂ ਖੁੱਲ੍ਹਾ ਸੀ, ਉਹ ਸੀਗਾ ਅਟਾਰੀ ਦਾ।
ਹੂੰ ਹਾਂਜੀ ਹਾਂਜੀ ਅਟਾਰੀ ਦਾ।
ਤੇ ਜਿਹੜਾ ਦੂਜਾ ਉਹਨਾਂ ਤੋਂ ਖੁੱਲ੍ਹਾ ਸੀ ਉਹ ਹੈਗਾ ਸਮੁੰਦਰੀ ਰਾਹ, ਪਰ ਉਹ ਸਮੁੰਦਰੀ ਰਾਹ Pakistan ਨੇ ਬੰਦ ਕਰਤਾ ਤੇ ਇਹਨਾਂ ਨੇ ਆ ਰਾਹ ਇੱਧਰ ਵਾਲਾ ਬੰਦ ਕਰਤਾ।
ਹਾਂਜੀ ਜੀ।
ਸਮੁੰਦਰੀ ਰਾਹ ਬੰਦ ਕਰਨ ਤੋਂ ਪਹਿਲਾਂ ਥੋੜ੍ਹਾ ਜਿਹਾ ਭਾਰਤ ਰੁਕਦਾ ਹੁੰਦਾ, ਉਹਦਾ ਕਾਰਨ ਹੈ ਕਿ ਬਹੁਤ ਟਰੇਡ ਜਿਹੜਾ ਹੈਗਾ ਉਹ ਚੱਲ ਪਿਆ ਹੁੰਦਾ ਤੇ ਕੰਟੇਨਰਸ ਪਹੁੰਚ ਰਹੇ ਹੁੰਦੇ ਆ ਜਾਂ ਕੁਛ ਹੁੰਦਾ।
ਹੂੰ ਹੂੰ
ਤੇ ਦੂਜਾ ਮੇਰਾ ਖਿਆਲ ਹੈ ਇੱਕ ਲੌਬੀ ਉਹਨਾਂ ਦੀ ਹੈਗੀ ਆ ਜਿਹੜੀ ਗੁਜਰਾਤ ਜਾਂ ਮਹਾਰਾਸ਼ਟਰ ਦੀ ਜਿਹੜੀ ਮਜ਼ਬੂਤ ਆ, ਜਿਹੜੀ ਕਹਿੰਦੀ ਵੀ ਇੱਧਰ ਵਾਲਾ ਚਾਹੇ ਬੰਦ ਹੋ ਜੇ ਉਹ ਚੱਲਦਾ ਰਹੇ।
ਹੂੰ ਹੂੰ ਜਿਵੇਂ ਤੁਸੀਂ ਕਿਹਾ ਪੰਜਾਬ ਹਰ ਵਾਰ ਇਸ ਤਰੀਕੇ ਨਾਲ ਹੀ ਆ ਜਾਂਦਾ, ਜਿਵੇਂ ਤੁਸੀਂ ਕਿਹਾ ਵਿਕਟਮ, ਪੰਜਾਬ ਤਾਂ ਵਿਕਟਮ ਰਹਿੰਦਾ ਹੀ ਹੈ ਹਰੇਕ ਵਾਰੀ, ਕਿਉਂਕਿ ਮੰਨ ਲਓ ਪੰਜਾਬ ਆਪਾਂ ਇੱਕ ਵਾਰੀ ਜੇ ਮਹਾ ਪੰਜਾਬ ਦੀ ਗੱਲ ਕਰਦੇ ਹਾਂ, ਜਿਹੜਾ ਪਹਿਲਾ ਪੰਜਾਬ ਸੀ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੀ ਉੱਧਰ ਸੀ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਇੱਧਰ ਸੀ।
ਹਾਂ ਨਹੀਂ ਉਹ ਵਿਕਟਮ ਹੂੰ
Hindustan Pakistan ਦੇ ਵਿੱਚ ਤਾਂ ਉਹੀ ਖਿੱਤਾ ਆ ਰਿਹਾ ਨਾ ਜਿਹਨੂੰ ਅਸੀਂ ਕਹਿੰਦੇ ਹਾਂ ਸਿੱਖ ਰਾਜ ਸੀ ਕਦੇ, ਸਾਡਾ ਰਾਜ ਸੀ, ਸਾਡਾ ਖਿੱਤਾ ਸੀ।
ਹੂੰ ਨਹੀਂ ਉਹ ਤਾਂ ਵੇਖੋ ਜਦੋਂ ਮਹਾਰਾਜੇ ਦਾ ਰਾਜ ਖਤਮ ਹੋਇਆ ਉਸ ਤੋਂ ਬਾਅਦ ਆਪਾਂ ਨੂੰ ਲਗਾਤਾਰ ਆਪਾਂ ਲੜ ਹੀ ਰਹੇ ਹਾਂ, ਹਨਾ, ਪ੍ਰੋਬਲਮ 'ਚ ਹੀ ਆਏ ਹੋਏ ਆ, ਦਿੱਕਤ ਆਪਣੇ 'ਤੇ ਪ੍ਰੈਸ਼ਰਸ ਪੈ ਰਹੇ ਆ, ਆਪਾਂ ਨੂੰ ਢਾਇਆ ਜਾ ਰਿਹਾ, ਆਪਣੀ ਘਾੜਤ ਨੂੰ ਬਦਲਣ ਦੀ ਕੋਸ਼ਿਸ਼ ਹੋ ਰਹੀ ਆ, ਤੇ ਉਹਨੂੰ ਉਸ ਚੀਜ਼ ਨੂੰ ਕਰਨ ਵਾਸਤੇ ਫਿਰ ਅੱਡ ਅੱਡ ਢੰਗ ਵਰਤੇ ਜਾਂਦੇ ਆ ਆਪਣੇ 'ਤੇ, ਹਨਾ।
ਹੂੰ
ਕੋਈ ਆਪਾਂ ਨੂੰ ਆਪਣਾ ਰਾਹ ਨੂੰ ਵਪਾਰ ਰੋਕੋ ਇਹਨਾਂ ਦਾ, ਕਿਤੇ ਹੁੰਦਾ ਵੀ ਇਹਨਾਂ ਦਾ ਜਗ੍ਹਾ ਛੋਟੀ ਕਰ ਦਿਓ, ਮਤਲਬ ਜਿਵੇਂ ਇਹਨਾਂ ਦੀ ਰਾਜਧਾਨੀ ਨਾ ਦਿਓ ਇਹਨਾਂ ਨੂੰ, ਇਹਨਾਂ ਦੇ ਪੰਜਾਬੀ ਬੋਲਦੇ ਇਲਾਕੇ ਨਾ ਦਿਓ, ਤਾਂ ਉਹ ਤਾਂ ਆਪਣੇ ਨਾਲ ਲਗਾਤਾਰ ਹੁਣ ਚੱਲ ਹੀ ਰਿਹਾ।
ਹੂੰ ਹੂੰ ਹਾਂਜੀ ਹੂੰ
ਪਰ ਇਹ ਇਹ ਇਕੱਲਾ ਕੋਈ ਨਹੀਂ ਕਹਾ ਕਿ ਵੀ ਮਤਲਬ ਇਹ ਕਈ ਕਈ ਜਿਹੜੇ ਹੈਗੇ ਆ ਮੁਲਕ ਕਹਿ ਲਓ ਜਿਨ੍ਹਾਂ ਨੂੰ ਇਹ ਲੱਗਦਾ ਕਿ ਹਾਂ ਵੀ ਇਹ ਇਹ ਸੋਚ ਜਿਹੜੀ ਹੈ ਸਾਡੇ 'ਤੇ ਹਾਵੀ ਹੋ ਜੂਗੀ, ਚਾਹੇ ਉਹ Hindustan ਆ ਚਾਹੇ Pakistan ਆ, ਦੋਨੇ ਆਪਣੇ ਨਾਲ ਕੰਮ ਕਰ ਰਹੇ ਆ ਇਸ ਟਾਈਮ।
ਹੂੰ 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 ਕਿਉਂਕਿ ਸਿੱਖ ਤਾਂ ਕਹਿੰਦੇ ਨੇ ਰਾਸ਼ਟਰਵਾਦ ਦੇ ਵਿੱਚ ਲਿਆ ਕੇ
ਹੂੰ ਉਹ ਉਹ ਹਾਂ ਹਾਂਜੀ
ਸਿੱਖਾਂ ਨੂੰ ਉਹ ਭੁਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਦੇਖੋ ਹੁਣ ਇਹਦੇ 'ਚ ਕੀ ਹੈ ਕਿ ਹੌਲੀ ਹੌਲੀ ਆਪਾਂ ਨੂੰ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਵੀ ਆਪਾਂ ਰਾਸ਼ਟਰਵਾਦ ਦਾ ਜਿਹੜਾ ਹਰੇਕ ਨੂੰ ਹੀ ਹੈਗਾ ਕਿ ਵੀ ਉਹਦੇ 'ਚ ਇਹ ਹੋਵੇ ਵੀ ਸਿੱਖ ਇਹ ਕਵੇ ਕਿ ਮੈਂ ਪਹਿਲਾਂ ਭਾਰਤੀ ਹਾਂ ਫੇਰ ਸਿੱਖ ਹਾਂ, ਹੈ ਨਾ।
ਹਾਂਜੀ ਫੇਰ ਸਿੱਖਾਂ।
ਹਾਲਾਂਕਿ ਉਹ ਬਿੱਟੇ ਨੇ ਤਾਂ ਸਟੇਟਮੈਂਟ ਵੀ ਦਿੱਤੀ ਹੈ ਕਿ ਲੋਕ ਗੁੱਸੇ ਨੇ, ਪਰ ਇਹ ਆਪਣੇ ਤੋਂ ਆਪਾਂ ਨੂੰ ਇਸ ਸਿਚੁਏਸ਼ਨ 'ਚ ਲਿਆਂਦਾ ਜਾ ਰਿਹਾ।
ਹੂੰ
ਇਹ ਉਹ ਤਾਂ ਬੜੀ ਉਹ ਤਾਂ ਇੱਕ ਪੂਰੀ ਸੋਚੀ ਸਮਝੀ ਮੂਵ ਹੁੰਦੀ ਹੈ, ਉਹ ਤਾਂ ਰਾਸ਼ਟਰਵਾਦ ਦਾ ਇੱਕ ਤਰੀਕਾ ਵੀ ਹੁੰਦਾ।
ਹੂੰ ਕੀ ਨਿਕਲ ਸਕਦੇ ਨੇ ਸਿੱਖ ਇਸ ਇਹਦੇ ਵਿੱਚੋਂ? ਕਿਉਂਕਿ ਆਪਾਂ ਗੱਲ ਕਰਦੇ ਹਾਂ ਮੰਨ ਲਓ ਵੀ ਜੇ ਇੱਥੋਂ ਸਿੱਧਾ ਆਪਣਾ ਵਪਾਰ ਖੁੱਲ੍ਹ ਜਾਵੇ, ਅਟਾਰੀ ਵਾਲਾ ਜਿਹੜਾ ਤੁਸੀਂ ਕਿਹਾ ਵੀ ਪੰਜਾਬ ਦੇ ਜਿਹੜੇ ਕਿਸਾਨ ਦੀਆਂ ਪ੍ਰੋਬਲਮਸ ਨੇ ਉਹ ਸਾਰੀਆਂ ਉਦੋਂ ਹੀ ਸੋਲਵ ਹੋ ਜਾਣਗੀਆਂ ਜਾਂ ਪੰਜਾਬ ਦੀਆਂ ਜਿੰਨੀ ਪ੍ਰੋਬਲਮਸ ਨੇ ਕਹਿੰਦੇ।
ਨਹੀਂ ਨਹੀਂ, ਇਹ ਇਹ ਥੋੜ੍ਹਾ ਜਿਹਾ ਆਪਾਂ ਇੱਥੇ ਗਲਤ ਆ। ਉਹਦਾ ਕਾਰਨ ਹੈ ਕਿ ਦੋ ਹਜ਼ਾਰ ਬਾਰਾਂ 'ਚ ਇੱਕ ਸਮਝੌਤਾ ਹੋਇਆ ਸੀ Pakistan ਨਾਲ ਵਪਾਰ ਤੇ, ਉਹ ਲਾਗੂ ਨਹੀਂ ਹੋ ਸਕਿਆ ਕਿਉਂਕਿ Pakistan ਨੇ ਅੜਿੱਕਾ ਪਾਇਆ ਸੀ।
ਹੂੰ ਹਾਂਜੀ। ਅੱਛਾ।
ਉਹਦੇ ਵਿੱਚ ਜਿਹੜੀਆਂ ਚੀਜ਼ਾਂ ਉਹਨਾਂ ਨੇ ਰੋਕ ਮੰਗਦੇ ਸੀ ਉਹ ਕਿ ਵੀ ਆਹ ਚੀਜ਼ਾਂ ਨਹੀਂ ਸਾਡੇ ਆਉਣਗੀਆਂ, ਉਹਨਾਂ ਦੇ ਵਿੱਚੋਂ ਜ਼ਿਆਦਾਤਰ ਜਿਹੜੀਆਂ ਸੀਗਾ ਉਹ ਕਹਿੰਦੇ ਸੀ ਪੰਜਾਬ ਦੇ ਵਿੱਚੋਂ ਕੋਈ ਵੀ ਖਾਣ ਵਾਲੀ ਵਸਤੂ ਨਹੀਂ ਆਊਗੀ ਸਾਡੇ।
ਹਾਂਜੀ। Pakistan ਨੇ ਕਿਹਾ ਇਹ।
ਹਾਂ, ਉਹਦਾ ਕਾਰਨ ਸਮਝੋ ਇੱਕ ਗੱਲ, ਜੇ ਕੱਲ੍ਹ ਨੂੰ ਆਪਾਂ ਨਹੀਂ ਕਹਿੰਦੇ ਵੀ ਆਸਟ੍ਰੇਲੀਆ ਤੋਂ ਕਣਕ ਨਹੀਂ ਆਉਣ ਦਿੰਦੇ ਅਸੀਂ ਸਸਤੀ, ਤੇ ਹੁਣ ਜੇ ਤੁਹਾਡੀ ਇੱਥੇ ਚੀਜ਼ ਸਸਤੀ ਆ, ਜੇ ਉਹ Pakistan ਦੇ ਅੰਦਰ ਜਾਂਦੀ ਆ ਸਸਤੀ, ਤਾਂ ਉਹਨਾਂ ਦਾ ਕਿਸਾਨ ਵੀ ਤਾਂ ਮਾਰਿਆ ਜਾਂਦਾ ਨਾ।
ਹੂੰ ਹੂੰ ਉਹਦੇ ਵਿੱਚ ਅੜਚਣ Pakistan ਨੇ ਪਾਈ ਸੀ।
ਹਾਂ, ਉਹਦੇ 'ਚ ਚਾਰ ਚੀਜ਼ਾਂ ਉਹਨਾਂ ਨੇ ਰੋਕੀਆਂ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਸੀਗਾ ਕਿ ਜਿਹੜੇ ਸਸ ਛੋਟੀਆਂ ਗੱਡੀਆਂ ਦੇ ਆਟੋ ਪਾਰਟਸ ਨਹੀਂ ਆਉਣਗੇ, ਉਹਦਾ ਅਸਰ ਤਾਮਿਲਨਾਡੂ 'ਤੇ ਜ਼ਿਆਦਾ ਪੈਂਦਾ ਸੀ, ਪੰਜਾਬ 'ਤੇ ਵੀ ਥੋੜ੍ਹਾ ਜਿਹਾ ਪੈਂਦਾ ਸੀ।
ਹੂੰ
ਦੂਜਾ ਉਹਨਾਂ ਨੂੰ ਸੀ ਕਿ ਕਿਸੇ ਤਰੀਕੇ ਦੀ ਕਣਕ, ਝੋਨਾ, ਚੌਲ ਤੇ ਹੋਰ ਇੱਕ ਲਿਸਟ ਬਣਾਈ ਸੀ ਉਹਨਾਂ ਨੇ ਕਿ ਇਹ ਕਦੀ ਵੀ ਨਹੀਂ ਸਾਡੇ ਆਉਣਗੀਆਂ।
ਹੂੰ
ਸੋ ਇਹ ਹਾਂ, ਕਦੀ ਇਹ ਕੋਈ ਦੇਸ਼ ਨਹੀਂ ਆਉਣ ਦੇਊਗਾ, ਕਿਉਂਕਿ ਉਹਨਾਂ ਨੇ ਆਪਦਾ ਕਿਸਾਨ ਵੀ ਤਾਂ ਪ੍ਰੋਟੈਕਟ ਕਰਨਾ ਨਾ, ਠੀਕ ਹੈ।
ਪੰਜਾਬ ਦਾ ਕਦੇ ਵੀ ਨਹੀਂ ਆਊ। ਹੂੰ ਹੂੰ
ਸੋ ਇੱਥੋਂ ਜਾ ਕੀ ਸਕਦਾ ਜਿਹਦੇ 'ਚ ਆਪਾਂ ਫਾਇਦਾ ਲੈ ਸਕਦੇ ਹਾਂ ਭੇਜਣ 'ਚ, ਉਹ ਹੈ ਕਿ ਆਪਾਂ ਬਹੁਤ ਜ਼ਿਆਦਾ ਕਿਸਾ ਐਗਰੀਕਲਚਰ ਇਕਵਿਪਮੈਂਟ ਬਣਾਉਂਦੇ ਹਾਂ ਅੱਜ ਕੱਲ੍ਹ, ਮਸ਼ੀਨਰੀ ਬਹੁਤ ਬਣਦੀ ਐਗਰੀਕਲਚਰ ਦੀ, ਟਰੈਕਟਰ ਬਣਨ ਲੱਗ ਗਏ ਆ ਪੰਜਾਬ 'ਚ, ਕੰਬਾਈਨਾਂ ਬਣਦੀਆਂ ਪੰਜਾਬ 'ਚ।
ਹੂੰ ਹਾਂਜੀ। ਹਾਂਜੀ।
ਤਾਂ ਇਹ ਆਪਾਂ ਨੂੰ ਹੁਣ ਜੇ ਹੁਣ ਤਾਂ ਚਲੋ ਬਿਲਕੁਲ ਹੀ ਬੰਦ ਹੋ ਗਿਆ, ਪਰ ਪਹਿਲਾਂ ਜੇ ਦੁਬਈ ਰਾਹੀਂ ਕੰਬਾਈਨ ਭੇਜਣੀ ਹੋਵੇ ਤਾਂ ਕਿੰਨੀ ਮਹਿੰਗੀ ਆ, ਤੇ ਆਹ ਬਾਰਡਰ ਹੀ ਟਪਾਉਣੀ ਆ।
ਹੂੰ ਹੂੰ
ਸੋ ਇਹ ਚੀਜ਼ਾਂ ਜਿਹੜੀਆਂ ਪੰਜਾਬ ਭੇਜ ਸਕਦਾ ਉੱਥੇ, ਹਾਂ ਇਹ ਚੀਜ਼ਾਂ ਭੇਜ ਸਕਦਾ।
ਇਹ ਚੀਜ਼ਾਂ ਭੇਜ ਸਕਦੇ ਸੀ।
ਜਾਂ ਜੇ ਰਸਤਾ ਖੁੱਲ੍ਹਾ ਰਵੇ ਤਾਂ ਜਿਹੜਾ ਸਾਡਾ ਕਣਕ ਆ ਜਾਂ ਚੌਲ ਆ ਉਹ ਸੈਂਟਰਲ ਏਸ਼ੀਆ ਜਾ ਸਕਦੇ ਆ, ਮੱਧ ਏਸ਼ੀਆ ਦੇ ਵਿੱਚ ਜਾ ਸਕਦੇ ਆ, ਹਵਾਇਆ Pakistan ਅੱਗੇ ਜਾ ਸਕਦੇ, ਪਰ Pakistan ਨਹੀਂ ਲਊਗਾ।
ਹੂੰ ਜੀ, ਵਾਇਆ Pakistan ਅੱਗੇ ਜਾ ਸਕਦਾ, ਇਸ ਚੀਜ਼ ਨੂੰ ਕਦੇ ਨਹੀਂ ਚਾਹੂਗਾ।
ਹਾਂ ਹਾਂ, ਉਹਨੇ ਆਪਦੇ ਕਿਸਾਨ ਵੀ ਤਾਂ ਬਚਾਉਣੇ ਆ।
ਜੀ ਜੀ। ਪੰਜਾਬ ਨੂੰ ਕਿੱਥੇ ਕੁ ਖੜਾ ਦੇਖਦੇ ਹੋ, ਸਿੱਖਾਂ ਨੂੰ ਕਿੱਥੇ ਕੁ ਖੜਾ ਦੇਖਦੇ ਹੋ ਇਹ ਇਸ ਮਾਹੌਲ ਦੇ ਵਿੱਚ?
ਵੇਖੋ, ਮੈਂ ਇਹ ਸਮਝਦਾ ਕਿ ਜੇ ਮੌਜੂਦਾ ਹਾਲਾਤ ਸਿੱਖ ਬਹੁਤ ਟਾਈਟ ਹੈਗੇ ਆ, ਹਨਾ, ਸਿਚੁਏਸ਼ਨ ਜਿਵੇਂ ਆਪਾਂ ਕਿਹਾ ਵੀ ਰਾਸ਼ਟਰਵਾਦ ਦਾ ਸ਼ਿਕੰਜਾ ਕੱਸਿਆ ਜਾ ਰਿਹਾ ਹੈ, ਜਾਂ ਸਾਡੀ ਹੋਂਦ ਦੀਆਂ ਪ੍ਰੋਬਲਮਸ ਆ ਰਹੀਆਂ ਜਾਂ ਸਾਨੂੰ ਫੈਡਰਲ ਹੱਕ ਨਹੀਂ ਆਦੇ ਦਿੱਤੇ ਜਾ ਰਹੇ, ਹਨਾ, ਤਾਂ ਉਹਦੇ ਚੋਂ ਜਿਹੜਾ ਬਚਾਅ ਦਾ ਸਾਧਨ ਵੀ ਮਿਲਣਾ ਉਹ ਉਹ ਜੀਓਪੋਲੀਟੀਕਲ ਕੋਈ ਚੇਂਜ ਚੋਂ, ਕੌਮਾਂਤਰੀ ਦੇਸ਼ਾਂ ਦੀ ਬਦਲਾਅ ਚੋਂ ਮਿਲਣਾ।
ਹੂੰ ਹਾਂਜੀ। ਹੂੰ ਹੂੰ
ਜਿਵੇਂ ਕਿ ਵੀ ਕੋਈ ਇੱਥੇ ਜੇ ਜੋ ਜਿਵੇਂ ਮੈਂ ਰਾਬਰਟ ਕਾਪਲਾਨ ਵਾਲੀ ਗੱਲ ਕੀਤੀ, ਜੇ ਉਹ ਜਿਹਾ ਕੋਈ ਬਦਲਾਅ ਆਉਂਦਾ ਹੈ ਨਾ, ਤਾਂ ਵੀ ਦੁਬਾਰਾ ਵੀ ਇੱਕ ਕੇਂਦਰ ਜਿਹੜਾ ਹੈਗਾ ਉਹ ਕਮਜ਼ੋਰ, ਮਤਲਬ ਛੋਟਾ ਕੇਂਦਰ ਹੋ ਜੇ, ਕੁਛ ਚੀਜ਼ਾਂ ਨੂੰ ਉਹ ਧਿਆਨ ਰੱਖੇ, ਬਾਕੀ ਸਾਰੇ ਸੂਬਿਆਂ ਨੂੰ, ਹਾਂ ਸੂਬਿਆਂ ਨੂੰ ਅਧਿਕਾਰ ਜ਼ਿਆਦਾ ਮਿਲ ਜਾਣ, ਉਹਦੇ 'ਚ Pakistan ਵੀ ਖਤਮ ਹੋ ਕੇ ਆਈ ਕੋਈ ਫੈਡਰਲ ਇਹਦਾ ਹਿੱਸਾ ਬਣੇ ਹੈ, ਤਾਂ ਉਹਦੇ 'ਚ ਆਪਾਂ ਨੂੰ ਐਡਵਾ ਬਹੁਤ
ਹਾਂਜੀ। ਹੂੰ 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 ਸੂਬੇ ਵੱਡੇ ਹੋ ਜਾਣ, ਸੂਬੇ ਨੂੰ ਅਧਿਕਾਰ ਜ਼ਿਆਦਾ ਹੋ ਜਾਣ। ਹੂੰ ਹੂੰ ਖਤਮ ਹੋ ਸਕਦਾ Pakistan?
ਵੈਸੇ ਤਾਂ ਜਿਹੜੀਆਂ ਨਿਊਕਲੀਅਰ ਸਟੇਟਸ ਆ ਉਹ ਖਤਮ ਬਹੁਤ ਔਖੀਆਂ ਹੁੰਦੀਆਂ, ਪਰ ਕਈ ਵਾਰੀ ਨਾ ਅੰਦਰੂਨੀ ਪ੍ਰੋਬਲਮਸ ਬਹੁਤ ਹੋ ਜਾਂਦੀਆਂ ਸੂਬਿਆਂ ਦੀਆਂ, ਦੇਸ਼ਾਂ ਦੀਆਂ।
ਹੂੰ
ਉਹਦੇ ਵਿੱਚ ਜਦੋਂ ਉਹਨਾਂ ਦੀ ਆਰਥਿਕ ਸਥਿਤੀ ਬਹੁਤ ਵਿਗੜਦੀ ਆ ਤਾਂ ਢਹਿੰਦੇ ਆ। ਯੂ ਐਸ ਐਸ ਆਰ ਢਹਿ ਆਈ ਆ, ਪਰ Pakistan ਬਹੁਤ ਛੋਟਾ ਹੈ, ਉਹਦਾ ਢਹਿਣਾ ਔਖਾ ਹੈ।
ਹੂੰ
ਪਰ ਉਹਦੇ ਵਿੱਚ ਵੀ ਮੂਵਮੈਂਟਸ ਤਾਂ ਹੈਗੀਆਂ ਨਾ, ਸਿੰਧ ਬਲੋਚਿਸਤਾਨ ਦੀ ਆ, ਤੇ ਇਸੇ ਤਰ੍ਹਾਂ ਉਹਨਾਂ ਦੇ ਜਿਹੜੇ ਪਠਾਨ ਆ, ਪਖਤੂਨ ਵਾਲੇ, ਉਹ ਲੜਦੇ ਪਏ ਆ।
ਹੂੰ ਹੂੰ
ਸੋ ਕੋਈ ਪਤਾ ਨਹੀਂ ਹੁੰਦਾ, ਪਰ ਇਹ ਇਹ ਤਾਂ ਹਰ ਇਹ Hindustan ਨੂੰ ਵੀ ਬਹੁਤ ਧਿਆਨ ਰੱਖਣ ਦੀ ਲੋੜ ਆ ਵੀ ਆਪਣੇ ਵੀ ਤਾਂ ਦੇਖੋ ਮੂਵਮੈਂਟਸ ਬਹੁਤ ਆ ਤੇ ਲੋਕਾਂ ਦੀਆਂ ਰਾਈਟਸ ਆ, ਹੱਕ ਹੈਗੇ ਆ ਇਹਨਾਂ ਦੇ, ਘੱਟ ਗਿਣਤੀਆਂ ਦੇ ਕਹਿ ਲਓ, ਸੂਬਿਆਂ ਦੇ ਆ ਜਾਂ ਜਿਹੜੀਆਂ ਕੌਮੀਅਤਾਂ ਵਿੱਚ ਉਹਨਾਂ ਦੇ ਅਧਿਕਾਰ ਹੈਗੇ ਆ।
ਹੂੰ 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 ਸੂਬਿਆਂ ਦੇ ਵੱਧ ਅਧਿਕਾਰਾਂ ਦੇ ਮਤਲਬ ਚੱਲੀ ਜਾਂਦੇ। ਹੂੰ ਹੂੰ
ਸੋ ਉਹਨਾਂ ਨੂੰ ਕਿਸੇ ਕਿਸੇ ਹਿਸਾਬ ਨਾਲ ਸੈਟੀਸਫਾਈਡ ਰੱਖਣਾ ਪਊਗਾ।
ਹੂੰ ਤਾਂ ਬਰਾੜ ਸਾਹਿਬ, ਜਦੋਂ ਦਾ ਇਹ ਮਾਹੌਲ ਬਣਿਆ, ਆਪਾਂ ਅਨਾਉਂਸਮੈਂਟਸ ਵੀ ਸੁਣੀਆਂ, ਵੱਡੇ ਵੱਡੇ ਚੈਨਲਾਂ ਨੇ ਖਬਰਾਂ ਬ੍ਰੇਕ ਕੀਤੀਆਂ, ਫਲੈਸ਼ ਕੀਤੀਆਂ, ਸੂਬਾ ਜਿਹੜੀਆਂ ਹੈ ਨੇ ਨਾਲ ਲੱਗਦੇ, ਜਿਹੜੇ Pakistan ਦੇ ਨਾਲ ਲੱਗਦੇ ਪਿੰਡ ਨੇ, ਜਾਂ ਉੱਥੇ ਅਨਾਉਂਸਮੈਂਟਾਂ ਵੀ ਸੁਣੀਆਂ ਗਈਆਂ ਵੀ ਭਾਈ ਆਪਣੀ ਜਿਹੜੀਆਂ ਫਸਲਾਂ ਨੇ ਉਹ ਵੱਢ ਲਓ ਜਾਂ ਸਤਰਕ ਰਹੋ ਇੱਥੇ।
ਹੂੰ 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 ਹਾਂ, ਫਸਲ ਬੰਦ। ਹੂੰ
ਕੀ ਜੰਗ ਵੱਲ ਨੂੰ ਵੱਧ ਰਿਹਾ ਮਾਹੌਲ?
ਨਹੀਂ, ਉਹ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ, ਜੰਗ ਵਾਸਤੇ ਸਤਰਕ ਹੋਣਾ ਹੋਰ ਗੱਲ ਆ, ਪਰ ਜੰਗ ਲੜਨੀ ਹੋਰ ਗੱਲ।
ਹੂੰ
ਭਾਰਤ ਇਸ ਟਾਈਮ ਕਈ ਕਾਰਨਾਂ ਕਰਕੇ ਜੰਗ ਨਹੀਂ ਛੇੜ ਸਕਦਾ।
ਹੂੰ
ਇੱਕ ਤਾਂ ਜਿਹੜੀ ਬਹੁਤ ਜ਼ਿਆਦਾ ਫੌਜ ਤੁਹਾਡੀ ਚੀਨ ਨਾਲ ਲੱਗਣੀ ਹੈ, ਜ਼ਰੂਰੀ ਆ, ਸਪਲਾਈ ਲਾਈਨ ਉੱਥੇ ਰੱਖਣੀ ਪਊ।
ਹਾਂਜੀ। ਹੂੰ
ਸੋ ਸਾਰੀ ਕੁੱਲ ਮਿਲਾ ਕੇ ਜਿਹੜੀ ਫੌਜ ਬਚਦੀ ਆ ਲੜਨ ਵਾਸਤੇ Pakistan ਨਾਲੋਂ, ਕੋਈ ਜ਼ਿਆਦਾ ਵੱਡੀ ਫੌਜ ਨਹੀਂ ਰਹਿ ਜਾਂਦੀ।
ਹੂੰ ਹੂੰ
ਦੂਜੀ ਗੱਲ ਮੈਂ ਜਿਵੇਂ ਕਿਹਾ ਬੰਦਿਆਂ ਦੀ ਗਿਣਤੀ ਘੱਟ ਆ।
ਬੰਦਿਆਂ ਦੀ ਗਿਣਤੀ ਘੱਟ।
ਤੀਜੀ ਵੱਡੀ ਬਹੁਤ ਵੱਡੀ ਗੱਲ ਜਿਹੜੀ ਹੈਗੀ ਆ ਕਿ ਜੰਗ ਲੜਨ ਵਾਸਤੇ ਤੁਹਾਡੇ ਲੋਕ ਤੁਹਾਡੇ ਨਾਲ ਹੋਣੇ ਚਾਹੀਦੇ ਆ। ਹੁਣ ਕਸ਼ਮੀਰ ਦੀ ਵੈਲੀ ਦੇ ਵਿੱਚ ਸ਼ਾਂਤੀ ਹੈ ਨਹੀਂ, ਸੋ ਜੇ ਜੰਗ ਲੜਨੀ ਪਵੇ ਤਾਂ ਪਹਿਲੀ ਗੱਲ ਤਾਂ ਉੱਥੇ ਬੰਦੇ ਅਗਾਂਹ ਲੜਨ ਵਾਲੇ ਚਾਹੀਦੇ ਕਿ ਜਿਹੜੀ ਸਪਲਾਈ ਜਾ ਰਹੀ ਆ ਉਹ ਸਪਲਾਈ ਨੂੰ ਵੀ ਤਾਂ ਪ੍ਰੋਟੈਕਟ ਕਰਨਾ ਪਊ ਨਾ, ਉਹਨੂੰ ਸੇਫ ਕਰਨਾ ਪਊ।
ਹੂੰ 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 ਹੂੰ
ਉਹ ਸੇਫ ਕਰਨ ਵਾਸਤੇ ਅੱਜ ਦੀ ਡੇਟ ਤਾਂ ਸੀ ਆਰ ਪੀ ਵੀ ਨਹੀਂ ਲਾਈ ਜਾ ਸਕਦੀ, ਉਹ ਤਾਂ ਫੌਜ ਲਾਉਣੀ ਪਊ। ਸੋ ਤੁਹਾਡੇ ਲੋਕ ਉੱਥੇ ਵੀ ਲਾਉਣੇ ਪੈ ਗਏ, ਤਾਂ ਕਈ ਜਗ੍ਹਾ ਤੇ ਲੋਕ ਲਾਉਣੇ ਪੈ ਗਏ।
ਹੂੰ
ਦੇਖੋ ਤੁਸੀਂ ਵੇਖੋ ਪੈਂਹਠ ਤੇ ਇਕਹੱਤਰ ਦੀ ਜੰਗ 'ਚ, ਪੈਂਹਠ ਤੇ ਇਕਹੱਤਰ ਦੀ ਜੰਗ 'ਚ ਪੰਜਾਬ ਨੇ ਮੋਰਚਿਆਂ ਦੇ ਅੰਦਰ ਜਾ ਕੇ ਪਿੰਡਾਂ ਵਾਲਿਆਂ ਨੇ ਲੰਗਰ ਪਾਣੀ ਤੱਕ ਦਿੱਤਾ ਸੀ ਫੌਜੀਆਂ ਨੂੰ, ਠੀਕ ਆ।
ਹੂੰ ਹਾਂਜੀ।
ਉਹਨਾਂ ਦਾ ਮਤਲਬ ਉਹਨਾਂ ਨੂੰ ਹਰ ਤਰ੍ਹਾਂ ਦੀ ਸਹੂਲਤ ਦਿੱਤੀ ਸੀ, ਲੜਨ ਨੂੰ ਵੀ ਤਿਆਰ ਸੀ ਉਹ ਤਾਂ ਜੀ ਲਿਆਓ ਅਸੀਂ ਲੜਦੇ ਹਾਂ।
ਹੂੰ ਹਾਂਜੀ।
ਅੱਜ ਉਹ ਸਥਿਤੀ ਹੈ ਨਹੀਂ ਗੀ ਪੰਜਾਬ ਦੀ, ਅੱਜ ਲੋਕਾਂ ਦੇ ਮਨਾਂ 'ਚ ਉਹ ਭਾਵਨਾ ਹੈ ਨਹੀਂ ਗੀ, ਠੀਕ ਹੈ ਨਾ।
ਲੋਕਾਂ ਦੇ ਵਿੱਚ ਨਹੀਂ ਉਸ ਤਰੀਕੇ। ਹੂੰ
ਤਾਂ ਇਹ ਜਿਹੀਆਂ ਜਿਹੜੀਆਂ ਭਾਵਨਾਵਾਂ, ਉਹ ਭਾਵਨਾਵਾਂ ਪੈਦਾ ਕਰਨ ਵਾਸਤੇ ਪਹਿਲਾਂ ਪੰਜਾਬ ਦੇ ਮਸਲੇ ਹੱਲ ਕਰਨੇ ਪੈਣੇ, ਠੀਕ ਹੈ ਨਾ।
ਜਾਂ ਤਾਂ ਉਹ ਭਾਵਨਾ ਪੈਦਾ ਕੀਤੀ ਜਾਵੇ ਪਹਿਲਾਂ। ਹੂੰ
ਪਹਿਲਾਂ ਉਹਨਾਂ ਦੇ ਜਿਹੜਾ ਉਹ ਉੱਨੀ ਸੌ ਪੈਂਹਠ ਛਿਆਹਠ ਜਾਂ ਇਕਹੱਤਰ ਤੋਂ ਲੈ ਕੇ ਹੁਣ ਤੱਕ ਬਾਅਦ, ਉਦੋਂ ਬਾਅਦ ਜੋ ਜੋ ਵਾਪਰਿਆ, ਜੋ ਜੋ ਨੁਕਸਾਨ ਹੋਇਆ, ਜਿਹੜੇ ਜਿਹੜੇ ਵੀ ਉਹਦੇ ਜ਼ਿੰਮੇਵਾਰ ਲੋਕ ਆ ਉਹਨਾਂ ਨੂੰ ਕੋਈ ਸਜ਼ਾਵਾਂ, ਜਿਹੜੇ ਜਿਹੜੇ ਕਰਕੇ ਉਹ ਮਸਲੇ ਹੋਏ ਉਹ ਮਸਲੇ ਸੋਲਵ ਕੀਤੇ ਜਾਣਗੇ, ਤਾਂ ਵੀ ਬਹੁਤ ਸਾਲ ਲੱਗ ਜਾਂਦੇ ਹੈਗੇ, ਐਡਾ ਸੌਖਾ ਨਹੀਂ ਹੁੰਦਾ ਜ਼ਖਮ ਖਤਮ ਹੋਣੇ।
ਹੂੰ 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 ਹਾਂਜੀ।
ਸੋ ਹਾਲਾਤ ਜਿਹੜੇ ਹੈਗੇ ਆ ਭਾਰਤ ਵਾਸਤੇ ਇਸ ਇਲਾਕੇ 'ਚ ਲੜਨੇ ਸੌਖਾ ਨਹੀਂ ਗਾ ਉਹਦੇ।
ਸੋ ਜੰਗ ਨਹੀਂ ਹੋਊਗੀ। ਹੁਣ ਆਪਾਂ ਕਹਿੰਦੇ ਵੀ ਉੱਥੇ ਟੈਂਕ ਫਿਰ ਕਿਉਂ ਖੜੇ ਕੀਤੇ ਜਾਂ ਕੁਛ, ਤਾਂ ਭਾਈ ਜੇ ਅਗਲਿਆਂ ਨੇ ਸ਼ੁਰੂ ਕਰਤੀ ਤਾਂ ਤੁਹਾਨੂੰ ਕੁਛ ਤਾਂ ਰੋਕਣ ਵਾਸਤੇ ਚਾਹੀਦਾ ਨਾ।
ਹੂੰ ਹੂੰ
ਇਹ ਤਾਂ ਨਹੀਂ ਨਾ ਪਿੱਛੋਂ ਬਾਲਿਓ ਤੋਰੋਗੇ ਟੈਂਕ ਗੱਡੀਆਂ ਤੇ ਚੜਾ ਕੇ ਕਿ ਹਾਂ ਵੀ ਹੁਣ ਉਹ ਤੁਰ ਪਏ ਆ ਉਧਰ ਫੌਜ ਉਹਨਾਂ ਦੀ।
ਹੂੰ ਹਾਂਜੀ, ਉਹ ਪਹਿਲਾਂ ਹੀ ਤਿਆਰੀ।
ਸੋ ਤੁਹਾਨੂੰ ਪਹਿਲਾਂ ਆਪਣੀ ਡਿਫੈਂਸ ਲੈਣੀ ਪਊ।
ਹੂੰ
ਫਸਲਾਂ ਉਹ ਤਾਂ ਕਹਿ ਦਿੰਦੇ ਹੁੰਦੇ ਆ ਕਿ ਬਈ ਕਿਤੇ ਬਾਈ ਚਾਂਸ ਸਾਨੂੰ ਕੋਈ ਮਸ਼ਕ ਕਰਨੀ ਪਵੇ ਜਾਂ ਕੁਛ, ਫਸਲਾਂ ਨੇੜੇ ਆਈਆਂ ਪਈਆਂ, ਕੁਛ ਇੱਕ ਅੱਧੇ ਦਿਨ ਪਿੱਛੇ ਕਿਸੇ ਦਾ ਨੁਕਸਾਨ ਹੋਵੇ ਤਾਂ ਭਾਈ ਆਵਦੀ ਫਟਾਫਟ ਖਤਮ ਕਰ।
ਹਾਂਜੀ ਹੂੰ ਜੀ।
ਇਹ ਹੁੰਦਾ
ਕਹਿਣਾ ਚਾਹੋਗੇ ਕੁਛ?
ਬਸ ਇਹ ਹੈ ਕਿ ਵੀ ਆਪਾਂ ਦੇਖੋ ਡਰਾਇਆ ਬਹੁਤ ਜਾਊਗਾ, ਟੀਵੀ ਦੇ ਕਮਰਿਆਂ ਦੇ ਵਿੱਚ ਬੜੀਆਂ ਲੜਾਈਆਂ ਹੋਣਗੀਆਂ ਹਨਾ, ਚੈਨਲ ਜੋ ਖਾਸ ਕਰਕੇ ਦਿੱਲੀ ਤੋਂ ਜਿਹੜੇ ਚੈਨਲ ਚੱਲਦੇ ਆ, ਹਿੰਦੀ ਦੇ ਚੈਨਲ ਚੱਲਦੇ ਆ ਜਾਂ ਹਨਾ, ਉਹਨਾਂ ਦੇ ਸਟੂਡੀਓਜ਼ ਦੇ ਵਿੱਚ ਬਹੁਤ ਲੜਾਈਆਂ ਹੋਣਗੀਆਂ, ਪਰ
ਹੂੰ ਹੂੰ ਉਹਨਾਂ ਨੇ ਤਾਂ ਡਿਕਲੇਅਰ ਹੀ ਕਰਤਾ ਵੀ ਜੰਗ ਹੋ ਰਹੀ ਹੈ।
ਹਾਂ ਪਰ ਜੰਗ ਹੋਣ ਦੇ ਕੋਈ ਅਸਾਰ ਨਹੀਂ, ਜੰਗ ਦਾ ਦਿਖਾਵਾ ਹੋਣ ਦੇ ਵੀ ਅਸਾਰ ਨਹੀਂ। ਪਰ ਜੰਗਾਂ ਨੂੰ ਬਿਲਕੁਲ ਮਨਫੀ ਨਹੀਂ ਕੀਤਾ ਜਾ ਸਕਦਾ। ਜਿਹੜੀ ਪਹਿਲੀ ਵਰਲਡ ਵਾਰ ਹੋਈ ਸੀ, ਪਹਿਲੀ ਵਿਸ਼ਵ ਯੁੱਧ ਹੋਇਆ ਸੀ, ਉਦੋਂ ਵੀ ਇਹੀ ਕਿਹਾ ਜਾਂਦਾ ਸੀ ਵੀ ਜੰਗ ਨਹੀਂ ਹੋਊਗੀ, ਪਰ ਬਾਈ ਚਾਂਸ ਕੋਈ ਇੱਕ ਅੱਧਾ ਇੰਸੀਡੈਂਟ ਹੋ ਗਿਆ, ਜੰਗ ਭੜਕ ਗਈ।
ਹੂੰ ਹੂੰ
ਸੋ ਕਿਹਾ ਨਹੀਂ ਜਾਂਦਾ, ਪਰ ਹੁਣ ਉਹ ਜਿਹੇ ਚਾਂਸ ਵੀ ਘੱਟ ਹੈਗੇ ਆ ਜੰਗ ਹੋਣ ਦੇ ਕਰਕੇ ਕਿ ਵੀ ਤੁਸੀਂ ਕਿਸੇ ਡਰ ਮਾਰੇ ਕਿ ਵੀ ਜੰਗ ਹੋ ਜੂ ਤਾਂ ਕੋਈ ਉਂਝ ਐਕਸ਼ਨ ਨਾ ਕਰੋ, ਠੀਕ ਹੈ ਜੀ।
ਹੂੰ ਹੂੰ
ਤਾਂ ਜੰਗ ਦੇ ਚਾਂਸ ਬਹੁਤ ਘੱਟ ਹੁੰਦੇ।
ਜਿਸ ਤਰ੍ਹਾਂ World Bank ਨੇ ਕਿਹਾ ਸੀ ਤੀਜੀ ਵਿਸ਼ਵ ਯੁੱਧ ਹੈ ਜਿਹੜੀ ਪਾਣੀਆਂ ਕਰਕੇ ਹੋਊ, ਮਸਲਾ ਪਾਣੀਆਂ ਦਾ ਹੀ ਹੈ ਇੱਥੇ ਵੀ,
World Bank ਨੇ ਵੀ ਕਿਹਾ, ਹੋਰਾਂ ਨੇ ਵੀ ਕਿਹਾ, ਇੱਥੋਂ ਹਾਂ ਈਵਨ ਐਲਬਰਾਈਟ ਸੀਗੀ ਹੈ ਨਾ, ਤੇ ਉਹ ਉਹਨਾਂ ਉਹਦੇ ਹਸਬੈਂਡ ਵੀ ਸੀਗੇ ਜਿਹੜੇ, ਉਹਨਾਂ ਨੇ ਵੀ, ਉਹਨਾਂ ਦੇ ਫਾਦਰ ਨੇ ਵੀ ਇੱਕ ਵਾਰੀ ਕਿਹਾ ਸੀਗਾ ਕਿ ਵੀ ਤੀਜੀ ਜੰਗ ਜਿਹੜੀ ਵਿਸ਼ਵ ਯੁੱਧ ਹੋਊਗਾ ਉਹ ਕਸ਼ਮੀਰ ਦੀ ਵੈਲੀ ਚੋਂ ਖੜਾ ਹੋਊਗਾ, ਠੀਕ ਹੈ ਨਾ।
ਅਮਰੀਕਾ ਕੈਨੇਡਾ ਦੇ ਵਿੱਚ ਵੀ ਪਾਣੀਆਂ ਦਾ ਮਸਲਾ। ਹਾਂਜੀ। ਹੂੰ
ਤੇ ਪਰ ਇਹ ਗੱਲਾਂ ਨਾ ਕਿਆਸ ਰਾਈਆਂ ਹੁੰਦੀਆਂ, ਪਰ ਜਿਹੜਾ ਹੁਣ ਮਸਲਾ ਹੈ ਪਾਣੀ ਦਾ ਮਸਲਾ ਹੈ ਨਹੀਂਗਾ ਐਕਚੁਅਲੀ, ਇਹ ਤਾਂ ਇਹ ਤਾਂ ਜੰਗ ਦਾ ਮਸਲਾ, ਕਸ਼ਮੀਰ ਦਾ ਮਸਲਾ ਜਿਹੜਾ ਪਾਣੀ 'ਚ ਫਸਾ ਲਿਆ, ਠੀਕ ਹੈ।
ਹੂੰ ਹੂੰ ਹਾਂਜੀ ਹੂੰ ਪਾਣੀ ਦਾ ਬਹਾਨਾ ਬਣਾਇਆ ਜਾ ਰਿਹਾ।
ਪਾਣੀ ਪਾਣੀ ਤਾਂ ਹਾਂ ਪਾਣੀ ਤਾਂ ਇੱਕ ਹਥਿਆਰ ਵਾਂਗੂ ਵਰਤਿਆ ਜਾ ਰਿਹਾ, ਪਾਣੀ ਦੀ ਘਾਟ ਵੀ ਆ ਰਹੀ ਹੈ ਤੇ ਉਹਦੇ ਪਿੱਛੇ ਕਦੇ ਨਾ ਕਦੇ ਕੋਈ ਪੰਗਾ ਪੈ ਸਕਦਾ, ਪਰ ਹਲੇ ਪਾਣੀ ਦੀ ਘਾਟ ਕਰਕੇ ਨਹੀਂ ਕੁਛ ਹੋ ਰਿਹਾ, ਪਾਣੀ ਨੂੰ ਹਥਿਆਰ ਬਣਾਇਆ ਜਾ ਰਿਹਾ ਕਿਸੇ ਹੋਰ ਮਸਲੇ ਦਾ।
ਹੂੰ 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 ਜੀ। ਤਾਂ ਸਮਾਂ ਦੇਣ ਲਈ ਧੰਨਵਾਦ ਸਰ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।